ਤੁਸੀਂ ਕਹਿ ਰਹੇ ਹੋ ਕਿ ਵੀ ਪਖੰਡਵਾਦ ਨਹੀਂ ਹੈਗਾ, ਤੁਸੀਂ ਕਹਿ ਰਹੇ ਹੋ ਕਿ ਆਜ਼ਾਦੀ ਹੈਗੀ ਉਹ ਚੀਜ਼ ਕਰਨ ਦੀ। ਫਿਰ ਇੱਕ ਵਿਅਕਤੀ ਦੀ ਵੀਡੀਓ, ਲੜਕੇ ਦੀ ਵੀਡੀਓ ਵਾਇਰਲ ਹੁੰਦੀ ਹੈ ਜੋ ਕਹਿੰਦੀ ਕਿ ਵੀ ਬਹਿਨ ਬੋਲਤੀ ਨਹੀਂ ਸੀ, ਬਹਿਨ ਬੋਲਣੇ ਲੱਗ ਪੜੀ। ਉਹਦੀ ਵੀਡੀਓ ਫਿਰ ਬਾਅਦ ਵਿੱਚ ਵਾਇਰਲ ਹੁੰਦੀ ਹੈ ਕਿ ਕਹਿੰਦਾ ਕਿ ਵੀ ਸਾਡੇ ਨਾਲ ਸਾਰਾ ਕੁਝ ਇਹ ਹੋਇਆ, ਸਾਨੂੰ ਜਿਹੜਾ ਹੈਗਾ ਉਹ ਪੈਸੇ ਦੇ ਕੇ ਜਾਂ ਪ੍ਰੋਪਰ ਤਰੀਕੇ ਦੇ ਨਾਲ ਕਰਾਇਆ ਗਿਆ। ਉਹ ਇੱਕ ਇਨਸੀਡੈਂਟ। ਦੂਸਰਾ ਇਨਸੀਡੈਂਟ, ਇੱਕ ਲੜਕੀ ਜੋ ਕਿ ਪੈਰਾ ਦਾ ਉਸ ਨੂੰ ਦਿਖਾਇਆ ਗਿਆ ਕਿ ਬਈ ਇਹ ਚੱਲ ਤੁਰ ਫਿਰ ਨਹੀਂ ਚੱਲਦੀ ਸੀਗੀ ਤੇ ਉਸ ਤੋਂ ਬਾਅਦ ਉਹ ਚੱਲਣ ਲੱਗ ਪਈ। ਬਾਅਦ ਦੇ ਵਿੱਚ ਉਸ ਦਾ ਬਿਆਨ ਆਇਆ ਕਿ ਸਾਨੂੰ ਮੈਨੀਪੂਲੇਟਡ ਕੀਤਾ ਗਿਆ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਬਈ ਇਹ ਜਿਹੜਾ ਪਰਿਵਾਰ ਹੈਗਾ ਇਸ ਦੇ ਵਿੱਚ ਇਹ ਇਹ ਚੀਜ਼ਾਂ ਸੀਗੀਆਂ, ਇਹ ਕਮੀਆਂ ਸੀਗੀਆਂ। ਫਿਰ ਬਾਅਦ ਵਿੱਚ ਉਹ ਪਰਿਵਾਰ ਵੀ ਸਾਹਮਣੇ ਆਉਂਦਾ ਹੈ। ਉਸ ਤੋਂ ਬਾਅਦ ਪਾਸਟਰ ਬਜਿੰਦਰ ਹੋਰਾਂ ਦੀ ਹੋਰ ਕਈ ਵੀਡੀਓਜ਼ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਫਿਰ ਉਹ ਚੀਜ਼ਾਂ ਕਿੱਥੇ ਰਹਿ ਗਈਆਂ? ਉਹ ਚੀਜ਼ ਪਖੰਡਵਾਦ ਨਹੀਂ ਹੈ? ਉਹ ਚੀਜ਼ ਤੁਹਾਡੇ ਹਿਸਾਬ ਨਾਲ ਸਹੀ ਹੈ, ਟਰਾਇਲ ਹੈ ਤੇ ਉਸ ਚੀਜ਼ ਦੀ ਜਿਹੜੀ ਹੈਗੀ ਸੰਵਿਧਾਨ ਦੇ ਵਿੱਚ ਜਿਹੜੀ ਹੈਗੀ ਆਗਿਆ ਹੈਗੀ ਹੈ?
ਕਿਸੇ ਜਾਂ ਪ੍ਰੋਫਿਟ ਜਾਂ ਕਿਸੇ ਅਪੋਸਟਲ ਜਾਂ ਕਿਸੇ ਪਾਸਟਰ ਦੇ ਨਾਂ ਤੇ ਕੰਮ ਨਹੀਂ ਹੋ ਰਿਹਾ। ਮੇਰੀ ਗੱਲ ਸੁਣੋ, ਇਹ ਪ੍ਰਭੂ ਯਿਸੂ ਮਸੀਹ ਦੇ ਜਿਹੜੇ ਉਹਨਾਂ ਦੇ ਵਚਨਾਂ ਦੇ ਰਾਹੀਂ, ਬਾਈਬਲ ਦੀਆਂ ਲਿਖਤਾਂ ਦੇ ਰਾਹੀਂ ਜਿਹੜਾ ਮਤਲਬ ਪਰਮੇਸ਼ਰ ਦਾ ਵਚਨ ਤੇ ਬਾਣੀ ਸੁਣਾਈ ਜਾਂਦੀ ਆ, ਲੋਕਾਂ ਨੂੰ ਬਾਣੀ ਦੇ ਨਾਲ ਆਰਾਮ ਮਿਲਦਾ ਆ, ਉਹਦੇ ਨਾਮ ਦੇ ਨਾਲ ਸਿਮਰਨ ਦੇ ਨਾਲ ਹੀ ਉਹਨਾਂ ਦੇ ਜਿਹੜੇ ਦੁੱਖ ਕੱਟੇ ਜਾਂਦੇ ਆ। ਜੇ he can do all things.
testimony ਜੋ ਹੁੰਦੀਆਂ ਨੇ ਉਹ ਫਿਰ ਝੂਠੀਆਂ ਕਿਉਂ ਪਾਈਆਂ ਜਾ ਰਹੀਆਂ ਨੇ?
ਮੇਰੀ ਗੱਲ ਸੁਣੋ, ਉਹ ਬ੍ਰਦਰ, ਉਹ ਰੱਬ ਸਭ ਕੁਝ ਕਰ ਸਕਦਾ। ਤੂੰ ਤਾਂ ਰੱਬ ਨੂੰ ਆਪਣੀ ਸੋਚ ਦੇ ਮੁਤਾਬਕ ਸਮਝਦਾ ਵੀ ਰੱਬ ਲੱਗਦਾ ਆ ਵੀ ਤੇਰੀ ਸੋਚ ਦੇ ਮੁਤਾਬਕ ਆ। ਰੱਬ ਜਿਹੜਾ ਆ ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ। ਜਿਨ੍ਹਾਂ ਨੇ ਉਸ ਅਕਾਲ ਪੁਰਖ ਤੇ ਭਰੋਸਾ ਕੀਤਾ, ਜਿਨ੍ਹਾਂ ਨੇ ਬਾਣੀ ਤੇ ਭਰੋਸਾ ਕੀਤਾ, ਪ੍ਰਮਾਤਮਾ ਨਾਲ ਜੁੜੇ, ਉਹਨਾਂ ਨੇ ਪਰਮੇਸ਼ਰ ਦੇ ਕੰਮਾਂ ਨੂੰ ਦੇਖਿਆ, ਉਹਨਾਂ ਨੇ ਅਕਾਲ ਪੁਰਖ ਦੇ ਕੰਮਾਂ ਨੂੰ ਦੇਖਿਆ, ਆਪਣੇ ਜੀਵਨ ਦੇ ਵਿੱਚ ਦੇਖਿਆ। ਜਿਹੜਾ ਬਾਣੀ ਨਾਲ ਜੁੜ ਜਾਂਦਾ ਆ, ਅਕਾਲ ਪੁਰਖ ਨਾਲ ਜੁੜ ਜਾਂਦਾ, ਮਨੁੱਖਤਾ ਨਾਲ ਪਿਆਰ ਕਰਦਾ ਆ, ਈਰਖਾ ਨਫ਼ਰਤ ਵਿਰੋਧ ਚੋਂ ਬਾਹਰ ਨਿਕਲ ਜਾਂਦਾ ਆ, ਉਹ ਇਨਸਾਨੀਅਤ ਨਾਲ ਪਿਆਰ ਕਰਦਾ ਆ, ਉਹ ਨਾ ਤਾਂ ਧਰਮ ਦੇ ਚੱਕਰ 'ਚ ਪੈਂਦਾ ਆ।
ਸਵਾਲ ਸੁਣੋ।
ਇੰਨੀਆਂ ਗੱਲਾਂ ਕਰਨ ਤੋਂ ਬਾਅਦ ਤੁਹਾਡੇ ਕੋਲ ਜਵਾਬ ਲੈਣਾ ਬੜਾ ਮੁਸ਼ਕਲ ਹੋਇਆ ਆ। ਕੀ ਗੱਲ ਹੋਈ ਕਿ ਤੁਹਾਡੀ ਗੱਲ ਦਾ ਲੱਗਦਾ ਮੈਂ ਕਾਊਂਟਰ ਬਿਆਨ ਦੇ ਰਿਹਾ ਆ ਜਾਂ ਜਵਾਬ ਦੇ ਰਿਹਾ ਆ? ਤੁਸੀਂ ਕਿੰਨਾ ਚਿਰ ਹੋਰ ਜਵਾਬ, ਹੋਰ ਗੱਲ ਕਰ, ਪਹਿਲਾਂ ਕਰੀ ਪੂਰੀ, ਤੁਸੀਂ ਪੂਰੀ, ਪਹਿਲਾਂ ਤੁਸੀਂ ਪੂਰੀ ਤਰ੍ਹਾਂ ਗੱਲ ਕਰ ਲਓ।
ਨਹੀਂ, ਤੁਸੀਂ ਟੈਸਟਮਨੀ ਦੀ ਗੱਲ ਕਰ ਰਹੇ ਹੋ। ਤੁਸੀਂ ਮੇਰਾ ਸਵਾਲ ਇੱਧਰ ਉੱਧਰ ਦੀਆਂ ਗੱਲਾਂ ਨਹੀਂ।
ਜਿਹਦਾ ਇੱਕ ਨਹੀਂ, ਮੈਂ ਸ਼ਾਇਦ ਤੁਸੀਂ ਹੈ ਨਾ ਤੁਹਾਨੂੰ ਅਜੇ ਹਾਂ ਲੋਕ, ਮੈਂ ਕਹਾ ਜੀ ਲੋਕਾਂ, ਮੈਂ ਕੇਸ ਨੂੰ ਲੈ ਕੇ ਜਾਊਂਗਾ, ਉਹਨਾਂ ਦੇ ਕੇਸ ਨੂੰ ਲੈ ਕੇ ਜਾਊਂਗਾ on merit.
ਤੁਸੀਂ ਕਿਹਾ ਕਿ ਲੋਕਾਂ ਦੀ ਅਦਾਲਤ ਦੇ ਵਿੱਚ ਮੈਂ ਸਾਰਾ ਕੁਝ ਲੈ ਕੇ ਜਾਊਂਗਾ, ਫਿਰ ਲੋਕਾਂ ਦੀ ਅਦਾਲਤ ਦੇ ਵਿੱਚ ਸਵਾਲ ਵੀ ਲੈ ਲਓ ਤੇ ਉਸ ਕੇਸ ਦੇ ਵਿੱਚੋਂ ਹੀ ਸਵਾਲ ਨੇ, case ਦੇ ਵਿੱਚੋਂ ਹੀ ਸਵਾਲ ਨੇ।
Please brother, try to understand me. ਉਹਨਾਂ ਦੇ ਔਨ ਮੈਰਿਟ ਜਿਹੜਾ ਕੇਸ ਆ ਉਹਦੇ ਸਬੰਧ ਦੇ ਵਿੱਚ ਹੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਆ।
ਤੇ ਫਿਰ ਲੋਕ ਜੋ ਤੁਸੀਂ ਲੋਕ ਮੇਰੇ ਲੋਕ ਜੋ ਪਾਸਟਰ ਬਜਿੰਦਰ ਨੇ ਕੀਤਾ ਉਹ ਤੁਹਾਡੇ ਹਿਸਾਬ ਨਾਲ ਠੀਕ ਹੈ?
ਨਹੀਂ, ਇਹ ਇਸ ਕੇਸ ਨੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਇਹ ਦੱਸੋ, ਜਿਹੜਾ ਇੱਥੇ ਸਾਡੇ ਜਿਹੜੇ ਜਲੰਧਰ ਦੇ ਵਿੱਚ ਹੋਰ ਵੀ ਚਰਚ ਆ, ਨਰੂਲਾ ਚਰਚ ਆ, ਕੀ ਤੁਹਾਨੂੰ ਲੱਗਦਾ ਉੱਥੇ ਪਖੰਡ ਹੁੰਦਾ ਆ?
ਨਹੀਂ, ਇਸ ਸਵਾਲ ਦਾ ਜਵਾਬ ਦਿਓ। ਪਾਸਟਰ ਬਜਿੰਦਰ ਨੇ ਜੋ ਕੀਤਾ ਉਹ ਠੀਕ ਹੈ? ਨਹੀਂ, ਤੁਸੀਂ ਸਵਾਲ ਦਾ ਜਵਾਬ ਨਹੀਂ ਦੇ ਰਹੇ, ਜਵਾਬ ਦਿਓ।
ਤੁਸੀਂ ਦੱਸੋ ਮੈਨੂੰ।
ਮੈਂ ਕਿਸੇ ਤਰੀਕੇ ਨਾਲ ਹਾਂ ਨਹੀਂ ਭਰ ਸਕਦਾ। ਜੋ ਲੋਕਾਂ ਸਾਹਮਣੇ ਹੋਵੇਗਾ ਉਸ ਦੇ ਉੱਤੇ ਜਵਾਬ ਹੈ।
ਹਾਂਜੀ, ਤੁਹਾਨੂੰ ਇਹ ਤੁਸੀਂ ਦਿਖਾਉਣਾ ਆ, ਤੁਹਾਨੂੰ ਲੱਗਦਾ ਨਰੂਲਾ ਮਿਨਿਸਟਰੀ ਦੇ ਵਿੱਚ ਪਖੰਡ ਹੁੰਦਾ ਆ? ਰਮਨ ਹੰਸ ਮਿਨਿਸਟਰੀ 'ਚ ਪਖੰਡ ਹੁੰਦਾ ਆ?
ਇਹ ਤੁਸੀਂ ਕਹਿ ਰਹੇ ਹੋ, ਇਹ ਤੁਸੀਂ ਕਹਿ ਰਹੇ ਹੋ, ਇਹ ਤੁਸੀਂ ਕਹਿ ਰਹੇ ਹੋ।
ਸੁਖਪਾਲ ਰਾਣਾ ਮਿਨਿਸਟਰੀ 'ਚ ਪਖੰਡ ਹੁੰਦਾ ਆ? ਮੈਂ ਨਹੀਂ ਕਹਿ ਰਿਹਾ, ਇਹ ਤੁਹਾਡੇ ਜਵਾਬ ਆ ਜਿਹੜੇ ਬਹੁਤ ਸਾਰੇ ਇਦਾਂ ਦੇ comments ਆਉਂਦੇ ਰਹਿੰਦੇ।
ਮੇਰਾ ਜਵਾਬ ਨਹੀਂ, ਇਹ ਤੁਹਾਡੇ ਸਵਾਲ ਨੇ।
ਇਹ ਬਹੁਤ ਸਾਰੇ ਜਿਹੜੇ ਬਹੁਤ ਸਾਰੇ comments ਅਸੀਂ ਆਮ ਲੋਕਾਂ ਦੇ ਵਿੱਚ ਸੁਣਦੇ ਆ, ਦੇਖਦੇ ਆ। ਤੁਹਾਡੇ ਚੈਨਲ ਹੋਰ ਦੇਖੋ ਆਉਣੇ ਸ਼ੁਰੂ ਹੋ ਜਾਣੇ, ਤੁਹਾਡੀ ਵੀਡੀਓ ਥੱਲੇ ਮੈਂ comments ਤੁਹਾਨੂੰ ਦਿਖਾ ਦੂੰਗਾ।
ਪਾਸਟਰ ਬਜਿੰਦਰ ਹੋਰੀ ਸੀਸੀਟੀਵੀ ਵੀਡੀਓਜ਼ ਵਾਇਰਲ ਹੋ ਰਹੀ, ਉਹਦੇ ਵਿੱਚ ਕੁੱਟ ਰਹੇ ਨੇ। ਲੋਕ ਉਹਨਾਂ ਨੂੰ ਭਗਵਾਨ ਮੰਨਦੇ ਨੇ, ਲੋਕ ਉਹਨਾਂ ਨੂੰ ਪ੍ਰਭੂ ਦਾ ਦਾਸ ਮੰਨਦੇ ਨੇ, ਫਿਰ ਦਾਸ ਕੁੱਟ ਕਿਉਂ ਰਿਹਾ ਲੋਕਾਂ ਨੂੰ?
ਦੇਖੋ ਜੀ, ਉਹ
ਉਸ ਚੀਜ਼ ਨੂੰ ਤੁਸੀਂ ਹੁਣ ਉਸ ਚੀਜ਼ ਨੂੰ ਡਿਨਾਈ ਜੇਕਰ ਕਰ ਰਹੇ ਹੋ, ਫਿਰ ਤਾਂ ਮੈਨੂੰ ਲੱਗਦਾ ਤੁਸੀਂ
ਤੁਸੀਂ ਮੇਰੀ ਗੱਲ ਸੁਣੋ ਬ੍ਰਦਰ ਜੀ, ਉਹਦੇ ਲਈ SIT ਬੈਠੀ ਆ, ਉਹ SIT ਦਾ ਜਲਦੀ ਫੈਸਲਾ ਆ ਜਾਏਗਾ।
ਹੁਣ ਤੁਸੀਂ ਸਿੱਟ ਵੱਲ ਚੱਲ ਗਏ, ਤੁਹਾਡੇ ਸਾਹਮਣੇ ਸਾਰੀ ਚੀਜ਼ ਹੈ ਤੁਹਾਡੇ ਸਾਹਮਣੇ, ਤੁਸੀਂ ਉੱਤੇ ਜਵਾਬ ਦਿਓ।
ਨਹੀਂ ਹੁਣ ਜਦੋਂ ਕੀ ਮੈਂ ਜਵਾਬ ਦੇਵਾਂ?
ਠੀਕ ਹੈ, ਗਲਤ ਹੈ, ਠੀਕ ਹੈ, ਗਲਤ ਹੈ।
ਜਦੋਂ ਮੈਂ ਤੁਹਾਨੂੰ ਦੱਸਿਆ, ਜਦੋਂ ਉਹਦੇ ਵਿੱਚ ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਆਪਣੀ ਸੈੱਟ ਦੀ ਰਿਪੋਰਟ ਅੱਗੇ ਲਾਏਗਾ, SIT ਬੈਠੀ ਆ। ਮੈਂ ਉਸ ਤੋਂ ਪਹਿਲਾਂ ਕਦਾ ਮੈਂ ਇਨਵੈਸਟੀਗੇਸ਼ਨ ਕਰ ਰਿਹਾ, ਮੈਂ ਇਨਵੈਸਟੀਗੇਸ਼ਨ ਆਫੀਸਰ ਆ, ਉਹ ਦੇਖੇਗਾ ਕੀ ਆ ਇਹ ਵੀਡੀਓ, ਕੀ ਆ, ਕੀ ਅਸਲ ਸੱਚਾਈ ਆ, ਕੀ ਬਿਆਨ ਆ, ਠੀਕ ਆ। ਉਹ ਤਾਂ ਮੈਂ ਤੁਹਾਨੂੰ ਦੱਸਣਾ, ਮੈਂ ਜਿਹੜੀ ਤੁਹਾਨੂੰ ਵੀਡੀਓ ਇਹਨਾਂ ਦਾ ਜਿਹੜੇ ਵੀਡੀਓ ਆ ਉਹਨੂੰ ਨਹੀਂ ਆਧਾਰ ਮੰਨਿਆ ਜਾਂਦਾ ਇਕੱਲਾ ਵੀਡੀਓ।
ਸਭ ਕੁਝ ਸਾਹਮਣੇ ਹੈ ਵੀਡੀਓ ਦੇ ਵਿੱਚ, ਤੁਸੀਂ ਕਹਿ ਰਹੇ ਹੋ ਹੱਲੇ ਵੀ ਉਹ ਚੀਜ਼। ਇਹਨਾਂ ਦਿਨਾਂ ਦੇ ਵਿੱਚ ਪਾਸਟਰ ਬਜਿੰਦਰ ਹੋਰਾਂ ਦੀ ਚਰਚਾ ਖੂਬ ਹੋ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਸਟਰ ਬਜਿੰਦਰ ਹੋਰਾਂ ਦਾ ਔਰਾ ਰਿਹਾ ਅਤੇ ਜਿਸ ਤਰੀਕੇ ਦੇ ਨਾਲ ਪਾਸਟਰ ਬਜਿੰਦਰ ਹੋਰਾਂ ਨੂੰ ਲੋਕ ਮੰਨਦੇ ਸੀ, ਪਾਸਟਰ ਬਜਿੰਦਰ ਨੂੰ ਲੋਕ ਕਹਿੰਦੇ ਸੀ ਕਿ ਬਈ ਇਹ ਖੁਦਾ ਦਾ ਬੰਦਾ ਹੈ, ਪਰ ਜਦੋਂ ਤੋਂ ਉਹਨਾਂ ਦੀ ਇਸ ਵੀਡੀਓ ਨਿਕਲ ਕੇ ਸਾਹਮਣੇ ਆਈ, ਜਦੋਂ ਤੋਂ ਉਹਨਾਂ ਦੇ ਕਾਰਨਾਮੇ ਨਿਕਲ ਕੇ ਸਾਹਮਣੇ ਆਏ, ਉਦੋਂ ਤੋਂ ਲੋਕਾਂ ਦੇ ਅੰਦਰ ਕਈ ਸਵਾਲ ਨੇ, ਲੋਕ ਜਵਾਬ ਮੰਗ ਰਹੇ ਨੇ ਤੇ ਜਵਾਬ ਦੇਣ ਦੇ ਲਈ ਅੱਜ ਸਾਡੇ ਕੋਲ ਸੁਰਜੀਤ ਥਾਪਰ ਹੋਰੀ ਆਏ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਪਾਸਟਰ ਬਜਿੰਦਰ ਹੋਰਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਐਂਡ ਇਲਜ਼ਾਮ ਹੁਣ ਸਭ ਜਿਹੜੇ ਨੇ ਉਹ ਉਹਨਾਂ ਦੇ ਉੱਪਰ ਢੁੱਕ ਵੀ ਗਏ, ਜੇਲ੍ਹ ਵੀ ਹੋ ਗਈ, ਸਜ਼ਾ ਵੀ ਮਿਲ ਗਈ। ਕਿਸ ਜਗ੍ਹਾ ਦੇ ਉੱਪਰ ਪਾਸਟਰ ਬਜਿੰਦਰ ਹੋਰੀ ਖੜੇ ਨੇ? ਤੁਸੀਂ ਉਹਨਾਂ ਦੇ ਨਾਲ ਰਹਿੰਦੇ ਹੋ, ਤੁਸੀਂ ਖੜੇ ਹੋ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ, ਜੋ ਉਹਨਾਂ ਨੂੰ ਕਨਵਿਕਟਡ ਸਾਬਤ ਕੀਤਾ ਗਿਆ, ਦੋਸ਼ੀ ਸਾਬਤ ਕੀਤਾ ਗਿਆ, ਕਿਉਂਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆ ਵੀ ਜਿਹੜੇ ਕੋਰਟ ਦੇ ਵਿੱਚ ਜਿਹੜੇ ਸਬੂਤ ਜਿਹੜੇ ਸਨ, ਉਹਨਾਂ ਸਬੂਤਾਂ ਦੇ ਆਧਾਰ ਤੇ ਜਾਂ ਔਨ ਮੈਰਿਟ ਜਿਹੜਾ ਇਹ ਜੱਜਮੈਂਟ ਨਹੀਂ ਸੁਣਾਈ ਗਈ। ਜੇ ਔਨ ਮੈਰਿਟ ਇਹ ਜੱਜਮੈਂਟ ਸੁਣਾਈ ਜਾਂਦੀ ਤੇ ਸ਼ਾਇਦ ਪ੍ਰੋਫਟ ਬਜਿੰਦਰ ਜੀ ਅੱਜ ਸਲਾਖਾਂ ਪਿੱਛੇ ਨਾ ਹੁੰਦੇ, ਕਿਉਂਕਿ ਇਹ ਔਨ ਮੈਰਿਟ ਜਿਹੜੀ ਜੱਜਮੈਂਟ ਨਹੀਂ ਸੁਣਾਈ ਗਈ।
ਤੁਸੀਂ ਕਹਿੰਦੇ ਹੋ ਔਨ ਮੈਰਿਟ ਜੱਜਮੈਂਟ ਨਹੀਂ ਹੋਈ ਹੈ, ਫਿਰ ਜਿਹੜੇ ਹਾਈ ਕੋਰਟ ਦੇ ਜੱਜ ਹੈਗੇ ਨੇ ਉਹਨਾਂ ਦੇ ਵਿੱਚ ਇੰਨਾ ਵੀ ਸਮਝ ਨਹੀਂ ਹੋਵੇਗੀ ਕਿ ਇੱਕ ਉਹ ਬੰਦਾ ਜੋ ਲੋਕਾਂ ਦੇ ਲਈ ਖੁਦਾ ਮੰਨਿਆ ਜਾਂਦਾ ਹੈ, ਉਸ ਨੂੰ ਕਿਸ ਤਰੀਕੇ ਦੇ ਨਾਲ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ? ਮਤਲਬ ਉਹਨਾਂ ਨੂੰ ਗਿਆਨ ਨਹੀਂ ਹੈਗਾ, ਤੁਹਾਡੇ ਕਹਿਣ ਦਾ ਮਤਲਬ ਹੈ?
ਤੁਸੀਂ ਕਿਹੜੇ ਹਾਈ ਕੋਰਟ ਜੱਜ ਸਾਹਿਬਾਨਾਂ ਦੀ ਗੱਲ ਕਰ ਰਹੇ ਹੋ?
ਤੁਸੀਂ ਚੰਡੀਗੜ੍ਹ ਕੋਰਟ ਦੀ ਗੱਲ ਕਰ ਰਹੇ ਹੈਗੇ ਹੋ, ਸੈਸ਼ਨ ਕੋਰਟ ਦੀ।
ਨਹੀਂ, ਉਹ ਸੈਸ਼ਨ ਕੋਰਟ ਦੇ ਆ, ਹਾਈ ਕੋਰਟ ਦੇ ਜੱਜ ਸਾਹਿਬਾਨ ਨਹੀਂ। ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬਾਨ ਹੁੰਦੇ ਆ, ਉਹ ਬੜੀ ਗੰਭੀਰਤਾ ਦੇ ਨਾਲ ਉਹ ਕੇਸਾਂ ਦੀ ਸਟੱਡੀ ਕਰਦੇ ਆ। ਉਹ ਸੈਸ਼ਨ ਕੋਰਟ ਦੇ ਵਿੱਚ ਆ 11 ਨੰਬਰ ਜਿਹੜਾ ਉਹਨਾਂ ਦਾ ਜਿਹੜਾ
ਟ੍ਰਾਇਲ ਚੱਲਿਆ।
ਇਹ 11 ਨੰਬਰ ਜਿਹੜਾ ਉਹ ਜਿਹੜਾ ਇਹ ਸੈਸ਼ਨ ਜੱਜ ਸੰਗਤ ਉਹਨਾਂ ਦੇ ਵਿੱਚ ਚੱਲਿਆ ਔਰ 208 ਜਿਹੜਾ ਉਹਨਾਂ ਦਾ ਇਹ FIR number ਸੀ। ਲੇਕਿਨ ਉਹ ਔਨ ਮੈਰਿਟ ਜਿਹੜਾ ਫੈਸਲਾ ਨਹੀਂ ਸੁਣਾਇਆ ਗਿਆ। ਉਹ ਕਿਤੇ ਮੀਡੀਆ ਟ੍ਰਾਇਲ ਨੇ ਮੀਡੀਆ ਤੋਂ ਪ੍ਰਭਾਵਿਤ ਜਿਹੜਾ ਕੇਸ ਨੂੰ ਬੜਾ ਹੀ ਇਸ ਕੇਸ ਨੂੰ ਪ੍ਰਭਾਵਿਤ ਕੀਤਾ ਗਿਆ ਤੇ ਬੁਰਾ ਅਸਰ ਮੀਡੀਆ ਦਾ ਪਿਆ, ਜਿਹਦਾ ਕਰਕੇ ਔਨ ਮੈਰਿਟ ਜਿਹੜਾ ਜੱਜ ਸਾਹਿਬ ਇਹ ਫੈਸਲਾ ਨਹੀਂ ਦੇ ਸਕੇ।
ਮਤਲਬ ਉਹਨਾਂ ਨੇ ਮੀਡੀਆ ਦੇ ਦਬਾਅ ਹੇਠ ਆ ਕੇ ਫੈਸਲਾ ਦਿੱਤਾ ਹੈ, ਤੁਹਾਡਾ ਕਹਿਣਾ ਹੈ?
ਦੇਖੋ, ਇਦਾਂ ਦੇ ਬਹੁਤ ਸਾਰੇ ਕੇਸ ਆ ਭਾਰਤ ਦੇ ਵਿੱਚ ਪਾਏ ਜਾਂਦੇ ਆ ਔਰ ਇਸੇ ਕਰਕੇ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਆ ਵੀ ਜਿਹੜਾ ਮੀਡੀਆ ਟ੍ਰਾਇਲ ਨਾ ਚੱਲੇ।
ਕੋਈ ਵੀ ਜੱਜਮੈਂਟ ਆਉਣ ਵਾਲੀ ਆ ਜਾਂ ਕਿਸੇ ਜੱਜਮੈਂਟ ਨੂੰ ਆਉਣ ਤੋਂ ਪਹਿਲਾਂ ਮੀਡੀਆ ਟ੍ਰਾਇਲ ਨਾ ਚੱਲੇ, ਮੀਡੀਆ ਤੋਂ ਪ੍ਰਭਾਵਿਤ ਹੋ ਕੇ ਕਿਤੇ ਇਹ ਨਾ ਹੋਵੇ। ਬਹੁਤ ਸਾਰੇ ਇਦਾਂ ਦੇ ਕੇਸ ਆ ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਸੈਸ਼ਨ ਕੋਰਟ ਦੇ ਵਿੱਚ ਸਜ਼ਾ ਹੋਈ, ਹਾਈ ਕੋਰਟ 'ਚ ਸਜ਼ਾ ਹੋਈ ਤੇ ਸੁਪਰੀਮ ਕੋਰਟ ਦੇ ਵਿੱਚ ਉਹ ਬਾਇੱਜ਼ਤ ਬਰੀ ਹੁੰਦੇ ਆ। ਔਰ ਸੁਪਰੀਮ ਕੋਰਟ ਦੀਆਂ ਜਿਹੜੀਆਂ ਜੱਜਮੈਂਟਾਂ ਹੁੰਦੀਆਂ ਆ, ਉਹ ਇਹੀ ਜੱਜਮੈਂਟਾਂ ਹੁੰਦੀਆਂ ਆ। ਜਦੋਂ ਸੁਪਰੀਮ ਕੋਰਟ ਕੋਈ ਜੱਜਮੈਂਟ ਇਹ ਸੁਣਾਉਂਦੀ ਆ ਤੇ ਸੁਪਰੀਮ ਕੋਰਟ ਤਾਂ ਦੀ ਕਹਿੰਦੀ ਆ ਵੀ ਇਹ ਜਿਹੜੀਆਂ ਜੱਜਮੈਂਟਾਂ ਨੂੰ ਜਿਹੜੀਆਂ ਥੱਲੜੀਆਂ ਅਦਾਲਤਾਂ ਆ ਉਹਨਾਂ ਨੂੰ ਬਾਈਂਡ ਅਪ ਕੀਤਾ ਜਾਵੇ, ਜਿਹੜੀਆਂ ਉਤਲੀਆਂ ਜੱਜਮੈਂਟਾਂ ਹੁੰਦੀਆਂ। ਇਸੇ ਕਰਕੇ ਉਹ ਸੁਪਰੀਮ ਕੋਰਟ ਪਹਿਲਾਂ ਹੀ ਕਹਿੰਦੀ ਆ ਵੀ ਕਿਸੇ ਤਰ੍ਹਾਂ ਦਾ ਵੀ ਮੀਡੀਆ ਟ੍ਰਾਇਲ ਨਾ ਚੱਲੇ, ਕਿਸੇ ਵੀ ਜੱਜਮੈਂਟ ਨੂੰ ਪ੍ਰਭਾਵਿਤ ਨਾ ਕੀਤਾ ਜਾਵੇ।
ਤੁਸੀਂ ਜੱਜਮੈਂਟ ਦੇ ਉੱਪਰ ਬਹੁਤ ਵੱਡਾ ਸਵਾਲ ਚੱਕ ਰਹੇ ਹੈਗੇ ਹੋ, ਸੋਚ ਸਮਝ ਕੇ ਤੁਸੀਂ ਬਿਆਨ ਦੇ ਰਹੇ ਹੋ ਨਾ?
ਦੇਖੋ ਜੀ, ਮੈਂ ਜੋ ਜੱਜਮੈਂਟ ਨੂੰ ਦੇਖਿਆ, ਮੈਂ ਜੋ ਵਾਚ ਕੀਤਾ, ਕਿਉਂਕਿ ਹੁਣ ਤੱਕ ਵੀ ਮੈਂ ਜਦੋਂ ਆਨਲਾਈਨ ਵੈਬਸਾਈਟ ਤੇ ਉਹਨਾਂ ਦੇ ਜਾਣਾ ਆ, ਮਾਨਯੋਗ ਮੋਹਾਲੀ ਕੋਰਟ ਦੀ ਜੱਜਮੈਂਟ ਨੂੰ ਦੇਖਦਾ, ਕਿਉਂਕਿ ਬਹੁਤ ਸਾਰੇ ਕਈ ਵੇਲੇ ਜੱਜ ਵੀ ਕਈ ਵਾਰ ਇਦਾਂ ਹੁੰਦਾ ਆ ਮੀਡੀਆ ਦੇ ਟ੍ਰਾਇਲ ਤੋਂ ਕਈ ਵਾਰ ਬਹੁਤ ਸਾਰੇ ਜੱਜ ਸਾਹਿਬਾਨ ਵੀ ਜਿਹੜੇ ਆ, ਦੇਖੋ ਔਨ ਮੈਰਿਟ ਫੈਸਲਾ ਕਰਨੇ ਚ ਤਾਂ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ ਕਈ ਵੇਲੇ, ਕਿਉਂਕਿ ਮੀਡੀਆ ਨੇ ਇਹੋ ਜਿਹਾ ਪ੍ਰੈਸ਼ਰ ਬਿਲਡ ਕੀਤਾ ਸੀ। ਤੁਸੀਂ ਇਹ ਦੇਖੋ, ਪ੍ਰੋਫਟ ਜੀ ਨੂੰ 28 ਜਿਹੜਾ ਮਾਰਚ 2023 ਨੂੰ ਕੀ ਸੀ, ਉਸ ਦਿਨ ਆਰਗੂਮੈਂਟਸ ਹੋਣੇ ਸਨ। ਕੀ ਉਸ ਦਿਨ ਆਰਗੂਮੈਂਟਸ ਹੋਏ? ਤੁਸੀਂ ਆਨਲਾਈਨ ਉਹਨਾਂ ਦੀ ਵੈਬਸਾਈਟ ਤੇ ਖੋਲ ਕੇ ਦੇਖ ਲਓ, ਉੱਥੇ ਆਰਗੂਮੈਂਟਸ ਹੋਏ? ਨਹੀਂ ਹੋਏ। ਉਸ ਦਿਨ ਕੀ ਹੋਇਆ? ਦੋਸ਼ੀ ਕਰਾਰ ਪਹਿਲਾਂ ਹੀ ਮੀਡੀਆ ਕਹਿ ਰਿਹਾ ਵੀ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਜਾਏਗਾ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਏਗੀ। ਸੇਮ ਉਹੀ ਗੱਲਾਂ ਜਿਹੜੀਆਂ ਆ ਜੱਜ ਸਾਹਿਬ ਨੇ ਸੁਣਾ ਦਿੱਤੀਆਂ। ਪਹਿਲਾਂ ਮੈਨੂੰ ਦੱਸੋ, 28 ਤਰੀਕ ਨੂੰ ਜਦ ਕਿ ਪ੍ਰੋਫਟ ਬਜਿੰਦਰ ਜੀ ਦੀ ਆਰਗੂਮੈਂਟ ਸਨ ਤੇ 1 ਅਪ੍ਰੈਲ 2024 ਨੂੰ ਜਿਹੜੀ ਜੱਜਮੈਂਟ ਆਉਣੀ ਸੀ, ਜੱਜਮੈਂਟ ਤਾਂ 28 ਮਾਰਚ 2025 ਨੂੰ ਤਾਂ ਜੱਜਮੈਂਟ ਹੈ ਹੀ ਨਹੀਂ ਸੀ। ਉਦੋਂ ਤਾਂ ਆਰਗੂਮੈਂਟਸ ਹੋਣੇ ਸਨ, ਡਿਬੇਟ ਹੋਣੀ ਸੀ, ਇਹ ਮਤਲਬ ਆਰਗੂਮੈਂਟ ਜਿਹੜੀ ਬਹਿਸ ਹੋਣੀ ਸੀ, ਲੇਕਿਨ ਕੋਈ ਬਹਿਸ ਨਹੀਂ ਹੋਈ।
ਮੈਂ ਤੁਹਾਡੀ ਗੱਲ ਕੱਟਦਾ ਹੈਗਾ, ਸਿੱਧਾ ਪੁਆਇੰਟ ਦੇ ਉੱਪਰ ਆਉਣਾ ਹੈ। ਪਾਸਟਰ ਬਜਿੰਦਰ ਨੇ ਜੋ ਕੁਝ ਵੀ ਕੀਤਾ ਹੈ, ਤੁਸੀਂ ਉਸ ਨੂੰ ਗਲਤ ਮੰਨਦੇ ਹੋ ਜਾਂ ਨਹੀਂ ਮੰਨਦੇ ਹੋ?
ਦੇਖੋ ਜੀ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸੀ ਹੈ ਨਾ, ਜੋ ਔਨ ਮੈਰਿਟ ਫੈਸਲਾ ਨਹੀਂ ਹੋਇਆ ਔਰ ਇਸ ਜੱਜਮੈਂਟ ਦੇ ਨਾਲ ਮੈਂ ਕਦਾ ਸਹਿਮਤ ਨਹੀਂ ਹਾਂ, ਕਿਉਂਕਿ
ਹਾਂ, ਨਾ ਚ ਜਵਾਬ ਦਿਓ। ਪਾਸਟਰ ਬਜਿੰਦਰ ਹੋਰੀ ਤਾਂ ਖੁਦ ਮੰਨ ਗਏ ਹੋਣਗੇ ਜਦੋਂ ਇਹ ਫੈਸਲਾ ਲਿਆ ਗਿਆ ਹੋਵੇਗਾ। ਜੇਲ੍ਹ ਦੇ ਵਿੱਚ ਜਾ ਹੀ ਨਹੀਂ ਸਕਦੇ ਜੇਕਰ ਉਹ ਮੰਨਣ ਨਾ।
ਦੇਖੋ, ਇਹ
ਜੇਕਰ ਉਹ ਮੇਰਾ ਸਵਾਲ ਸੁਣੋ।
ਮਾਨਵ ਅਧਿਕਾਰਾਂ ਦੀ ਹੱਤਿਆ ਹੋਈ। 28 ਤਰੀਕ ਨੂੰ ਜਦੋਂ ਆਰਗੂਮੈਂਟ ਸੀ, 28/3/2025 ਨੂੰ ਆਰਗੂਮੈਂਟ ਸੀ ਤੇ ਜੱਜਮੈਂਟ ਕਿੱਦਾਂ ਆ ਗਈ? ਮੀਡੀਆ ਨੂੰ ਕਿੱਦਾਂ ਪਤਾ ਲੱਗ ਜਾਂਦਾ ਕਿ ਵੀ ਉਹਨਾਂ ਨੂੰ ਪੰਜ ਲੋਕਾਂ ਨੂੰ ਬਰੀ ਕੀਤਾ ਗਿਆ ਆ ਔਰ ਪ੍ਰੋਫਟ ਬਜਿੰਦਰ ਜੀ ਨੂੰ ਦੋਸ਼ੀ ਕਰਾਰ ਕੀਤਾ ਗਿਆ ਆ?
ਤੁਹਾਨੂੰ ਪਤਾ ਕਿਸ ਤਰੀਕ ਨੂੰ ਸਜ਼ਾ ਮਿਲੀ ਹੈ ਪਾਸਟਰ ਬਜਿੰਦਰ ਨੂੰ?
1 ਅਪ੍ਰੈਲ ਨੂੰ, 1 ਅਪ੍ਰੈਲ ਨੂੰ ਜਿਹੜੀ ਜੱਜਮੈਂਟ ਸੀ, ਆਰਗੂਮੈਂਟਸ 28/3/2025 ਨੂੰ ਆਰਗੂਮੈਂਟ ਸੀ, ਬਹਿਸ ਸੀ, ਲੇਕਿਨ ਕੋਈ ਬਹਿਸ ਨਹੀਂ ਹੋਈ। ਮੈਂ ਉੱਥੇ ਮੋਹਾਲੀ ਕੋਰਟ ਦੇ ਬਾਹਰ ਹੀ ਸੀ ਔਰ ਮੈਂ ਕੀ ਦੇਖਿਆ ਉੱਥੇ ਵੀ ਪ੍ਰੋਫਟ ਬਜਿੰਦਰ ਜੀ ਕਰੀਬਨ 3 ਵਜੇ ਦਾ, ਤੁਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਕਢਾ ਸਕਦੇ ਆ, ਤੁਸੀਂ ਚੈੱਕ ਕਰ ਸਕਦੇ ਆ, ਉਹ 3 ਵਜੇ ਐਂਟਰੀ ਕਰਦੇ ਆ ਔਰ 3 ਵਜੇ ਜਦੋਂ ਐਂਟਰੀ ਕਰਦੇ ਆ, ਵਿਦਨ ਇੱਕ ਮਿੰਟ ਦੇ ਅੰਦਰ ਅੰਦਰ ਜੱਜਮੈਂਟ ਸੁਣਾ ਦਿੱਤੀ ਗਈ, ਜਦ ਕਿ ਇਸ ਕੇਸ ਦੇ ਉੱਤੇ ਜਿਹੜਾ ਇਹ ਕੇਸ ਸੀ, ਬੜਾ ਹਾਈ ਪ੍ਰੋਫਾਈਲ ਕੇਸ ਸੀ। ਤਕਰੀਬਨ ਇਹ ਤੇ ਤਾਂ ਵੈਸੇ 3 ਤੋਂ 4 ਘੰਟੇ ਦੀ ਜਿਹੜੀ ਬਹਿਸ ਹੁੰਦੀ ਆ, 3 ਤੋਂ 4 ਘੰਟੇ ਦੀ ਬਹਿਸ ਹੁੰਦੀ ਆ। ਤੇ ਮੈਂ ਤਾਂ ਆਪ ਸੋਚ ਕੇ ਹੈਰਾਨ ਆ ਮੈਂ, ਕਿਉਂਕਿ ਜਦੋਂ ਮੈਂ ਆਨਲਾਈਨ ਚੈੱਕ ਕੀਤਾ, ਮੈਂ ਕਿਹਾ ਵੀ ਚਲੋ ਅੱਜ ਆਰਗੂਮੈਂਟਸ ਆ, ਅੱਜ ਬਹਿਸ ਹੋਏਗੀ।
ਤੁਸੀਂ ਮਾਨਨੀय ਕੋਰਟ ਦੇ ਉੱਪਰ ਬਹੁਤ ਵੱਡਾ ਸਵਾਲ ਉਠਾ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦਾ ਸਟਰਕਚਰ, ਉਹਨਾਂ ਦੀ ਚੀਜ਼ਾਂ ਜੋ ਹੋਈਆਂ ਨੇ, ਉਹ ਸਾਰੀਆਂ ਗਲਤ ਨੇ, ਮਾਨਵ ਅਧਿਕਾਰ ਦੇ ਖਿਲਾਫ ਜਿਹੜਾ ਹੈ ਉਹਨਾਂ ਨੇ ਫੈਸਲਾ ਲਿਆ ਗਿਆ ਹੈਗਾ।
ਹਾਂ, ਉਹਨਾਂ ਨੂੰ ਜਿਹੜੀ ਰੈਸਟ ਮਾਨਵ ਅਧਿਕਾਰਾਂ।
ਤੁਸੀਂ ਬਹੁਤ ਮੇਰਾ ਸਵਾਲ ਸੁਣੋ, ਤੁਸੀਂ ਬਹੁਤ ਸੋਚ ਸਮਝ ਕੇ ਇਹ ਗੱਲ ਕਰ ਰਹੇ ਹੋ ਜਾਂ ਹਾਂ ਜਾਂ ਨਾ ਇਹ ਗੱਲ ਕਰ ਰਹੇ ਹੋ?
ਦੇਖੋ ਜੀ, ਮੈਂ ਸੋਚਦਾ ਵੀ ਸ਼ਾਇਦ ਜੱਜ ਸਾਹਿਬ ਨੂੰ ਉਹਨਾਂ ਨੂੰ ਜਿਹੜਾ ਮੀਡੀਆ ਟ੍ਰਾਇਲ ਚੱਲਿਆ, ਜਿਹਦੇ ਨਾਲ ਦੇਖੋ
ਨਹੀਂ, ਤੁਸੀਂ ਜੋ ਜਵਾਬ ਦੇ ਰਹੇ ਹੋ ਉਹ ਤੁਸੀਂ ਸੋਚ ਸਮਝ ਕੇ ਦੇ ਰਹੇ ਹੋ, ਹਾਂ ਜਾਂ ਨਾ?
ਜੇ ਮੈਂ ਸੋਚ ਸਮਝ ਕੇ ਦੇ ਰਿਹਾ ਹਾਂ, ਜਿੰਨਾ ਮੈਂ ਕਾਨੂੰਨ ਦੀ ਜਾਣਕਾਰੀ ਰੱਖਦਾ ਆ, ਕਿੰਨਾ ਮੈਂ ਕਾਨੂੰਨ ਦਾ ਜਾਣਕਾਰ ਆ, ਮੈਂ ਤਾਂ ਉਸ ਆਪਣੇ ਦੇਖੋ ਮੈਨੂੰ ਬੋਲਣ ਦਾ ਅਧਿਕਾਰ ਆ। ਮੈਂ ਤਾਂ ਇਸੇ ਕਰਕੇ ਕਹਿੰਦਾ ਸਾਡੇ ਮਾਨਯੋਗ ਜਿਹੜੇ ਸਾਡੇ ਉੱਚ ਅਦਾਲਤਾਂ ਆ, ਉਹਨਾਂ ਦੇ ਜੱਜ ਸਾਹਿਬਾਨ ਆ, ਉਹਨਾਂ ਨੂੰ ਸੰਗਿਆਨ ਲੈਣਾ ਚਾਹੀਦਾ ਆ ਵੀ ਜਿਹੜਾ ਔਨ ਮੈਰਿਟ ਫੈਸਲਾ ਨਹੀਂ ਹੋਇਆ, ਕਿਉਂਕਿ ਜਲਦੀ ਮੇਰੇ ਕੋਲ ਜਿੱਦਣ ਆਰਡਰਾਂ ਦੀ ਕਾਪੀ ਆ ਗਈ, ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰ ਦਾਂਗਾ।
ਪਾਸਟਰ ਬਜਿੰਦਰ ਹੋਰਾਂ ਦੇ ਉੱਪਰ ਜੋ ਇਲਜ਼ਾਮ ਲੱਗੇ ਨੇ, ਪਾਸਟਰ ਬਜਿੰਦਰ ਹੋਰੀ ਦੇ ਜੋ ਵਕੀਲ ਹੋਣਗੇ ਜਾਂ ਫਿਰ ਐਡਵੋਕੇਟ ਹੋਣਗੇ, ਜੇਕਰ ਉਹ ਆਰਗੂਮੈਂਟ ਕਰਨਗੇ ਹੋਣਗੇ, ਹਾਰੇ ਹੋਣਗੇ ਆਰਗੂਮੈਂਟ ਦੇ ਵਿੱਚ, ਤਾਂ ਹੀ ਉਹਨਾਂ ਨੂੰ ਸਜ਼ਾ ਹੋਈ ਹੋਵੇਗੀ। ਜੇ ਉਹ ਆਰਗੂਮੈਂਟ ਦੇ ਉੱਪਰ ਨਾ ਹਾਰੇ ਹੁੰਦੇ ਜਾਂ ਫਿਰ ਸਹੀ ਚੀਜ਼ਾਂ ਨਾ ਹੋਈਆਂ ਹੁੰਦੀਆਂ, ਫਿਰ ਉਹਨਾਂ ਨੂੰ ਸਜ਼ਾ ਹੀ ਨਹੀਂ ਹੋਣੀ ਸੀ। ਤੁਸੀਂ ਕਿਵੇਂ ਕਹਿ ਰਹੇ ਹੋ ਕਿ ਬਈ ਉਹਨਾਂ ਨੂੰ ਸਜ਼ਾ ਜਿਹੜੀ ਹੈਗੀ ਉਹਨਾਂ ਦੇ ਮਾਨਵ ਅਧਿਕਾਰ ਦਾ ਜਿਹੜਾ ਹੈ ਉਲੰਘਣਾ ਕੀਤੀ ਗਈ?
ਮੈਂ ਕਹਿੰਦਾ
ਇਹ ਕਿਹੜੇ ਬਿਹਾਫ ਉੱਪਰ ਤੁਸੀਂ ਕਹਿ ਰਹੇ ਹੋ?
ਦੇਖੋ ਜੀ, ਹਰ ਇੱਕ ਦੀ ਆਪਣੀ ਵਿਅਕਤੀ ਆ, ਹਰ ਵਿਅਕਤੀ ਦੀ ਸੋਚਣ ਸ਼ਕਤੀ ਆਪਣੀ ਆਪਣੀ ਆ, ਹਰ ਵਿਅਕਤੀ ਦੀ ਬੋਲਣ, ਦੇਖਣ, ਸੁਣਨ ਸ਼ਕਤੀ ਅਲੱਗ-ਅਲੱਗ ਆ। ਲੇਕਿਨ ਜੋ ਮੈਂ ਜਿੰਨਾ ਕਾਨੂੰਨ ਦਾ ਜਾਣਕਾਰੀ ਰੱਖਦਾ ਆ, ਕਿਉਂਕਿ ਮੈਨੂੰ ਇਸ ਤਰ੍ਹਾਂ
ਤੁਸੀਂ ਜਿਹੜੀ ਕਾਨੂੰਨ ਦੀ ਜਾਣਕਾਰੀ ਰੱਖਦੇ ਹੋ, ਮੇਰੇ ਖਿਆਲ ਨਾਲ ਬਹੁਤ ਹੀ ਘੱਟ ਕਾਨੂੰਨ ਦੀ ਜਾਣਕਾਰੀ ਰੱਖ ਰਹੇ ਹੋ।
ਇਹ ਤੁਹਾਡੇ ਸ਼ਬਦ ਆ, ਇਹ ਤੁਹਾਡੇ ਸ਼ਬਦ ਆ, ਮੈਂ ਜਿਹੜੇ ਤੁਹਾਡੇ ਸ਼ਬਦਾਂ ਦਾ ਮੈਂ ਕਾਊਂਟਰ ਬਿਆਨ ਦੇ ਰਿਹਾ।
ਜੇਕਰ ਮੇਰੀ ਗੱਲ ਸੁਣੋ, ਜੇਕਰ
ਸਭ ਤੋਂ ਪਹਿਲਾਂ ਟਰਾਈ ਟੂ ਅੰਡਰਸਟੈਂਡ ਮੀ, ਠੀਕ ਆ? ਤੁਹਾਡੇ ਸ਼ਬਦਾਂ ਨਾਲ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਕਾਨੂੰਨ ਦਾ ਜਾਣਕਾਰ ਲੈ ਕੇ ਆਇਓ ਔਰ ਉਹ ਮੇਰੇ ਨਾਲ ਗੱਲ ਕਰੇ। ਜੇ ਤੁਹਾਡੇ ਕੋਲ ਕੋਈ ਬਹੁਤ ਅੱਛਾ ਕਾਨੂੰਨ ਦਾ ਜਾਣਕਾਰ ਹੈ, ਉਹ ਪਹਿਲਾਂ ਮੇਰੇ ਕੋਲ ਲੈ ਕੇ ਆਓ ਔਰ ਮੈਂ ਕਾਊਂਟਰ ਬਿਆਨ ਦਵਾਂਗਾ ਔਰ ਮੈਂ ਹਰ ਚੀਜ਼ ਤੇ ਦਲੀਲ ਦੇਵਾਂਗਾ ਵੀ ਇਹ ਟ੍ਰਾਇਲ ਕਿੱਦਾਂ ਚੱਲਿਆ, ਪ੍ਰੋਸੀਡਿੰਗ ਕਿੱਦਾਂ ਚੱਲੀ ਔਰ ਇਹ ਜਿਹੜੇ ਇਹ ਕਾਊਂਟਰ ਬਿਆਨ ਜਿਹੜੇ ਹੋਏ ਆ, ਜਾਂ ਮੈਂ ਹਰ ਚੀਜ਼ ਦਾ ਜਵਾਬ ਦੇਣਾ ਜਾਣਦਾ ਆ। ਦੇਖੋ, ਮੈਂ ਐਜ਼ ਏ ਸਮਾਜ ਸੇਵਕ ਆ, ਮੇਰਾ ਕੰਮ ਆ, ਮੈਂ ਇਕੱਲੇ ਮੈਂ ਇਹ ਨਹੀਂ ਕਹਿਣਾ ਪ੍ਰੋਫਟ ਬਜਿੰਦਰ ਜੀ ਸਿੰਘ ਦੇ ਕੇਸ ਨੂੰ ਲੈ ਕੇ ਆ।
ਜੇ ਦੋਸ਼ੀ ਨਾ ਹੁੰਦੇ ਪ੍ਰੋਫਿਟ ਬਜਿੰਦਰ ਹੋਰੀ ਤਾਂ ਜੇਲ੍ਹ ਦੇ ਮਗਰ ਹੀ ਕਿਉਂ ਆਉਂਦੇ? ਜੇ ਉਹਨਾਂ ਉੱਪਰ ਇਲਜ਼ਾਮ ਨਹੀਂ ਪੂਰੇ ਹੋਏ ਹੁੰਦੇ, ਜੋ ਸੱਚੇ ਬਿਆਨ ਨਾ ਹੁੰਦੇ, ਸੱਚੇ ਇਲਜ਼ਾਮ ਨਾ ਹੁੰਦੇ, ਫਿਰ ਕੋਰਟ ਕਿਉਂ?
ਤੁਸੀਂ ਸੁਪਰੀਮ ਕੋਰਟ ਦੀ ਤੁਸੀਂ ਸੁਪਰੀਮ ਕੋਰਟ ਦੀਆਂ ਸੁਪਰੀਮ ਕੋਰਟ ਤੁਸੀਂ ਸੁਪਰੀਮ ਕੋਰਟ ਬਾਰੇ ਜਾਣਕਾਰੀ ਰੱਖਦੇ ਹੋ?
ਜੀ।
ਬਹੁਤ ਸਾਰੇ ਕੇਸ ਆ ਜਿਹੜੇ ਸੈਸ਼ਨ ਦੇ ਵਿੱਚ ਵਿਅਕਤੀ ਉਹਨਾਂ ਨੂੰ ਨਿਰਾਸ਼ਾ ਦਾ ਮੈਂ ਹਾਂਜੀ, ਜਿਹੜੀ ਮੈਂ ਕਹਿੰਦਾ ਮੈਂ ਔਨ ਮੈਰਿਟ ਜਿਹੜਾ ਫੈਸਲਾ ਹੀ ਨਹੀਂ ਹੋਇਆ, ਕੋਈ ਬਹਿਸ ਨਹੀਂ ਹੋਈ, ਕੋਈ ਦਲੀਲਾਂ ਨਹੀਂ ਦਿੱਤੀਆਂ ਗਈਆਂ, ਇੱਕ ਇੱਕ ਮਿੰਟ ਦੇ ਵਿੱਚ ਕਿਹੜਾ ਫੈਸਲਾ ਹੁੰਦਾ ਦੱਸੋ?
ਮੈਂ ਹੁਣ ਦੀ ਗੱਲ ਕਰ ਰਿਹਾ, ਸਜ਼ਾ ਮਿਲੀ ਹੈ ਨਾ? ਸਜ਼ਾ ਮਿਲੀ ਹੈ ਨਾ, ਉਹ ਤਾਂ ਬਾਅਦ ਦੀ ਗੱਲ ਹੈ। ਤੁਸੀਂ ਦੇਖਣ ਗਏ ਸੀਗੇ ਫੈਸਲਾ?
ਮੈਂ ਉੱਥੇ ਸੀ ਖੁਦ। ਪ੍ਰੋਫਟ ਬਜਿੰਦਰ ਜੀ 3 ਵਜੇ ਐਂਟਰ ਕਰਦੇ ਆ, ਸੀਸੀਟੀਵੀ ਕੈਮਰੇ ਦੀਆਂ ਫੁਟੇਜ ਕਢਾ ਦਿੱਤੀਆਂ ਜਾਣ। ਮੈਨੂੰ ਇਸ ਤਰ੍ਹਾਂ ਲੱਗਾ ਜੱਜ ਸਾਹਿਬ ਜੀ ਨੂੰ, ਮੈਂ ਪਹਿਲਾਂ ਹੀ ਕਰੀਬਨ ਅੱਜ ਤੋਂ 2 ਮਹੀਨੇ ਪਹਿਲਾਂ ਗੱਲ ਕਹਿ ਰਿਹਾ ਸੀ, ਜੋ ਮੀਡੀਆ ਤੇ ਆਏ ਦਿਨ ਸੋਸ਼ਲ ਮੀਡੀਆ ਤੇ ਵਾਰ-ਵਾਰ ਮੰਗ ਕੀਤੀ ਜਾ ਰਹੀ ਆ ਵੀ ਉਹਨਾਂ ਨੂੰ ਸਜ਼ਾ ਹੋਏਗੀ, ਉਹਨਾਂ ਨੂੰ ਆਹ ਕੁਝ ਹੋਏਗਾ, ਉਹ ਹੀ ਜਿਹੜਾ ਮੀਡੀਆ ਟ੍ਰਾਇਲ ਚੱਲਿਆ, ਉਹ ਮੀਡੀਆ ਟ੍ਰਾਇਲ ਨੇ ਇੰਨਾ ਪ੍ਰਭਾਵਿਤ ਕਰ ਦਿੱਤਾ ਗਿਆ। ਦੇਖੋ, ਮੈਨੂੰ ਕਿਸੇ ਦਾ ਕਿਸੇ ਲੱਗਾ, ਦੇਖੋ ਮੀਡੀਆ ਟ੍ਰਾਇਲ ਤੋਂ ਦਾ ਕਰਕੇ ਹੀ ਉਹਨਾਂ ਦੇ ਕੇਸ ਦੇ ਉੱਤੇ ਬੁਰਾ ਅਸਰ ਪਿਆ।
ਜੋ ਲੜਕੀ ਇਲਜ਼ਾਮ ਲਗਾ ਰਹੀ ਹੈ ਕਿ ਬਈ ਪਾਸਟਰ ਬਜਿੰਦਰ ਨੇ ਮੇਰੇ ਨਾਲ ਜਬਰ ਜਨਾਹ ਕੀਤੀ ਹੈਗੀ ਹੈ, ਉਹ ਲੜਕੀ ਫਿਰ ਝੂਠੀ ਹੈ ਤੁਹਾਡੇ ਕਹਿਣ ਦਾ ਮਤਲਬ?
ਮੈਂ ਜਿਹੜੀ ਤੁਹਾਨੂੰ ਗੱਲ ਕਹਿ ਰਿਹਾ ਆ,
ਮੇਰਾ ਸਵਾਲ ਦਾ ਜਵਾਬ ਦਿਓ।
ਜਿੱਦਣ ਮੇਰੇ ਆਰਡਰਾਂ ਦੇ ਹੱਥ ਕਾਪੀ ਆ ਗਈ, ਮੈਂ ਜਨਤਾ ਦੀ ਅਦਾਲਤ ਦੇ ਵਿੱਚ ਇਹ ਕੇਸ ਰੱਖਾਂਗਾ। ਦੇਖੋ, ਮੈਂ ਜਨਤਾ ਦੀ ਅਦਾਲਤ ਦੇ ਵਿੱਚ ਕੇਸ ਰੱਖਾਂਗਾ, ਹਰ ਇੱਕ ਚੀਜ਼ ਦਾ ਮੈਂ ਜਵਾਬਦੇਹੀ ਹਾਂ।
ਜਨਤਾ ਦੀ ਅਦਾਲਤ ਤੋਂ ਹੀ ਸਵਾਲ ਹੈਗਾ ਹੈ ਕਿ ਬਈ ਪਾਸਟਰ ਬਜਿੰਦਰ ਦੀ ਪਾਸਟਰ ਦੀ ਮੇਰੀ ਗੱਲ, ਮੇਰਾ ਸਵਾਲ ਪਾਸਟਰ ਬਜਿੰਦਰ ਦੀ ਚਰਚ ਦੇ ਵਿੱਚ ਪਖੰਡਵਾਦ ਹੁੰਦਾ ਹੈ ਨਹੀਂ ਹੁੰਦਾ ਹੈ?
ਤੁਸੀਂ ਮੀਡੀਆ ਆ, ਤੁਸੀਂ ਮੀਡੀਆ ਟ੍ਰਾਇਲ ਚੱਲੇ, ਮੈਂ ਕਹਿੰਦਾ ਹੁਣ ਮੀਡੀਆ ਟ੍ਰਾਇਲ ਚੱਲੇ।
ਲੋਕਾਂ ਦਾ ਸਵਾਲ ਹੈ।
ਆਪਾਂ ਜਿਹੜਾ ਕੇਸ ਜਿਹੜਾ ਕਰ ਰਹੇ ਆ, ਆਪਾਂ ਜੀ ਕੇਸ ਤੇ ਗੱਲ ਕਰ ਰਹੇ ਆ।
ਮੈਂ ਪੂਰੇ ਕੇਸ ਦੇ ਉੱਪਰ ਆ ਰਿਹਾ।
ਮੈਂ ਕਹਾਂ ਜੀ, ਤੁਸੀਂ ਫੇਰ ਗੱਲ ਕਰ,
ਤੁਸੀਂ ਲੋਕਾਂ ਦਾ ਜੋ ਤੁਸੀਂ ਕਹਿ ਰਹੇ ਹੋ, ਲੋਕਾਂ ਦੇ ਕੋਰਟ ਦੇ ਵਿੱਚ ਸਵਾਲ ਰੱਖਾਂਗੇ, ਪਾਸਟਰ ਬਜਿੰਦਰ ਚਰਚ ਵਿੱਚ ਹੁੰਦਾ ਹੈ ਪਖੰਡਵਾਦ ਨਹੀਂ ਹੁੰਦਾ?
ਮੈਂ ਜਿਹੜੀ ਗੱਲ ਕਰਨਾ, ਤੁਸੀਂ ਚਰਚ ਦਾ ਨਾਂ ਨਾ ਲਓ। ਮੈਂ ਤੁਹਾਨੂੰ ਬਾਰ-ਬਾਰ ਤੁਸੀਂ ਇਸ ਗੱਲ ਤੇ ਜਿਹੜੇ ਇੱਦਾਂ ਦੀਆਂ ਦਲੀਲਾਂ ਦਿੰਦੇ ਰਹਿੰਦੇ ਆ, ਮੈਂ ਤੁਹਾਨੂੰ ਕਿਹਾ ਵੀ ਇਹਦਾ ਕਿਤੇ ਇਹ ਨਾ ਹੋਵੇ ਵੀ ਅਸੀਂ ਵੀ ਤੁਹਾਡੇ ਵੀ ਜੋ ਤੁਸੀਂ ਗੱਲਾਂ ਕਰਦੇ ਆ, ਵੀ ਜੋ ਤੁਸੀਂ ਇਹ ਗੱਲਾਂ ਕਹਿੰਦੇ ਰਹਿੰਦੇ ਆ, ਇਹਦੇ ਵਿੱਚ ਦੇਖੋ ਮਸੀਹ ਭਾਈਚਾਰੇ ਨੂੰ ਤੁਸੀਂ ਨਾ ਨਿਸ਼ਾਨਾ ਨਾ ਬਣਾਓ। ਮਸੀਹ ਭਾਈਚਾਰਾ ਨਹੀਂ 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 ਨਹੀਂ, ਤੁਸੀਂ ਜਿਹੜੇ ਤੁਸੀਂ ਨਹੀਂ ਸਵਾਲ ਕਰ ਰਹੇ ਆ ਵੀ ਅਸੀਂ ਉਹਦਾ ਜਵਾਬਦੇਹੀ ਆ।
ਮੈਂ ਕਿਸੇ ਮਸੀਹ ਭਾਈਚਾਰੇ ਨੂੰ ਨਿਸ਼ਾਨਾ ਨਹੀਂ ਬਣਾਇਆ, ਮੈਂ ਸਵਾਲ ਕਰ ਰਿਹਾ ਵਾਂ।
ਮੈਂ ਉਹਦੇ ਕੇਸ ਨੂੰ ਮੈਂ ਤੁਹਾਨੂੰ ਜਵਾਬ ਦੇ ਰਿਹਾ, ਕੋਈ ਪਖੰਡਵਾਦ ਨਹੀਂ ਆ।
ਫਿਰ ਜਵਾਬ ਦਿਓ। ਨਹੀਂ ਹੈ ਪਖੰਡਵਾਦ?
ਪਰਮੇਸ਼ਰ ਨਹੀਂ, ਕੋਈ ਪਖੰਡਵਾਦ ਨਹੀਂ ਆ।
ਤੁਸੀਂ ਔਨ ਕੈਮਰਾ ਕਹਿ ਰਹੇ ਹੋ ਨਹੀਂ ਪਖੰਡਵਾਦ।
ਮੈਂ ਜਿਹੜੀ ਤੁਹਾਨੂੰ ਗੱਲ ਕਰ ਰਿਹਾ, ਬਾਈਬਲ ਕਿਆ ਝੂਠ ਆ? ਜੋ ਬਾਈਬਲ ਦੀ ਜਿਹੜੀ ਉੱਥੇ ਜਿਹੜੇ ਕਿਸੇ ਵੀ ਚਰਚ ਦੇ ਵਿੱਚ ਜਿਹੜੀ ਪ੍ਰੈਕਟਿਸ ਕੀਤੀ ਜਾਂਦੀ ਆ, ਉਹ ਬਾਈ ਲਾਅ ਕੀਤੀ ਜਾਂਦੀ ਆ, ਕਿਉਂਕਿ ਸੰਵਿਧਾਨ ਨੇ ਇਹ ਅਧਿਕਾਰ ਦਿੱਤਾ ਆ ਵੀ ਤੁਸੀਂ ਆਪਣੇ ਧਰਮ ਦਾ ਅਭਿਆਸ ਕਰ ਸਕਦੇ ਆ। ਠੀਕ ਆ? ਇਹ
ਮਤਲਬ ਜੋ ਚੀਜ਼ਾਂ ਹੁੰਦੀਆਂ ਨੇ ਉਹ ਅਭਿਆਸ ਹੈ, ਨਾ ਕਿ ਸੱਚ ਹੈ।
ਪਹਿਲਾਂ ਤੁਸੀਂ ਸੰਵਿਧਾਨ ਨੂੰ ਪੜ੍ਹਿਆ?
ਮੈਂ ਦੋ ਵਾਰੀ ਪੜ੍ਹਿਆ।
ਫਿਰ ਤੁਹਾਨੂੰ ਸੰਵਿਧਾਨ ਦੇ ਵਿੱਚ ਕੀ ਲਿਖਿਆ ਆ ਇਹ ਵੀ ਕੋਈ ਵੀ ਆਪਣੇ ਧਰਮ ਦਾ ਜਿਹੜਾ ਅਭਿਆਸ ਜਿਹੜਾ ਕਰਨਾ, ਉਹਨਾਂ ਦਾ ਇੱਕ ਕਾਨੂੰਨੀ ਅਧਿਕਾਰ ਆ, ਮਾਨਵ ਅਧਿਕਾਰ ਆ। ਕੋਈ ਵੀ ਬੰਦਾ ਆਪਣੇ ਕਾਨੂੰਨ ਦਾ ਜਾਂ ਮੰਨ ਲਾ ਆਪਣੇ ਧਰਮ ਦਾ ਪ੍ਰਚਾਰ ਕਰਨਾ, ਇਹ ਮੇਰੀ ਗੱਲ ਸੁਣੋ, ਆਪਣੇ ਧਰਮ ਦਾ ਪ੍ਰਚਾਰ ਕਰਨਾ, ਉਹਦੀ ਐਕਸਰਸਾਈਜ਼ ਕਰਨਾ ਜਾਂ ਉਹਦੀ ਪ੍ਰੈਕਟਿਸ ਕਰਨਾ, ਇਹ ਇੱਕ ਉਹਨਾਂ ਦਾ ਅਧਿਕਾਰ ਆ।
ਜੇਕਰ ਅਭਿਆਸ ਕਰਨਾ
ਠੀਕ ਆ? ਤੁਸੀਂ ਜਾ ਕੇ ਤੁਸੀਂ ਦੱਸੋ।
ਅਧਿਕਾਰ ਹੈ, ਪਰ ਇਹ ਅਧਿਕਾਰ ਨਹੀਂ ਹੈਗਾ ਕਿ ਪਖੰਡਵਾਦ ਉਸ ਦੇ ਪਿੱਛੇ ਫੈਲਾਇਆ ਜਾਵੇ। ਉਸ ਤੋਂ ਲਹਿਦਾ ਜੋ ਤੁਸੀਂ ਮੇਰਾ ਸਵਾਲ, ਹੁਣ ਮੇਰਾ ਸਵਾਲ ਸੁਣੋ।
ਦੇਖੋ ਜੀ, ਪਖੰਡਵਾਦ ਤੁਸੀਂ ਕਿੱਦਾਂ ਤੁਸੀਂ ਪਖੰਡਵਾਦ ਕਿੱਦਾਂ ਕਹਿ ਰਹੇ ਹੋ?
ਜੋ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ, ਵੀਡੀਓ ਸੋਸ਼ਲ ਮੀਡੀਆ ਦੇ ਉੱਪਰ, ਮੇਰਾ ਸਵਾਲ ਲੈ ਲਓ ਤੁਸੀਂ, ਸਵਾਲ ਲੈ ਲਓ, ਸਵਾਲ ਲੈ ਲਓ, ਉਸ ਤੋਂ ਬਾਅਦ ਤੁਸੀਂ ਬੋਲਿਓ।
ਦੇਖੋ, ਲੋਕ ਆਪਣੀਆਂ ਟੈਸਟਮਨੀਆਂ, ਦੇਖੋ ਬ੍ਰਦਰ ਜੀ, ਮੈਂ ਗੱਲ ਕਰ ਰਿਹਾ, ਤੁਸੀਂ ਆਪਣੇ ਜਿਹੜੇ ਆਪ, ਹਾਂ ਤੁਸੀਂ
ਤੁਸੀਂ ਕਹਿ ਰਹੇ ਹੋ ਕਿ ਵੀ ਪਖੰਡਵਾਦ ਨਹੀਂ ਹੈਗਾ, ਤੁਸੀਂ ਕਹਿ ਰਹੇ ਹੋ ਕਿ ਆਜ਼ਾਦੀ ਹੈਗੀ ਉਹ ਚੀਜ਼ ਕਰਨ ਦੀ। ਫਿਰ ਇੱਕ ਵਿਅਕਤੀ ਦੀ ਵੀਡੀਓ, ਲੜਕੇ ਦੀ ਵੀਡੀਓ ਵਾਇਰਲ ਹੁੰਦੀ ਹੈ ਜੋ ਕਹਿੰਦੀ ਕਿ ਵੀ ਬਹਿਨ ਬੋਲਤੀ ਨਹੀਂ ਸੀ, ਬਹਿਨ ਬੋਲਣੇ ਲੱਗ ਪੜੀ। ਉਹਦੀ ਵੀਡੀਓ ਫਿਰ ਬਾਅਦ ਵਿੱਚ ਵਾਇਰਲ ਹੁੰਦੀ ਹੈ, ਕਹਿੰਦਾ ਕਿ ਵੀ ਸਾਡੇ ਨਾਲ ਸਾਰਾ ਕੁਝ ਇਹ ਹੋਇਆ, ਸਾਨੂੰ ਜਿਹੜਾ ਹੈਗਾ ਉਹ ਪੈਸੇ ਦੇ ਕੇ ਜਾਂ ਪ੍ਰੋਪਰ ਤਰੀਕੇ ਦੇ ਨਾਲ ਕਰਾਇਆ ਗਿਆ। ਉਹ ਇੱਕ ਇਨਸੀਡੈਂਟ। ਦੂਸਰਾ ਇਨਸੀਡੈਂਟ, ਇੱਕ ਲੜਕੀ ਜੋ ਕਿ ਪੈਰਾ ਦਾ ਉਸ ਨੂੰ ਦਿਖਾਇਆ ਗਿਆ ਕਿ ਬਈ ਇਹ ਚੱਲ ਤੁਰ ਫਿਰ ਨਹੀਂ ਚੱਲਦੀ ਸੀਗੀ ਤੇ ਉਸ ਤੋਂ ਬਾਅਦ ਉਹ ਚੱਲਣ ਲੱਗ ਪਈ। ਬਾਅਦ ਦੇ ਵਿੱਚ ਉਸ ਦਾ ਬਿਆਨ ਆਇਆ ਕਿ ਸਾਨੂੰ ਮੈਨੀਪੂਲੇਟਡ ਕੀਤਾ ਗਿਆ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਬਈ ਇਹ ਜਿਹੜਾ ਪਰਿਵਾਰ ਹੈਗਾ ਇਸ ਦੇ ਵਿੱਚ ਇਹ ਇਹ ਚੀਜ਼ਾਂ ਸੀਗੀਆਂ, ਇਹ ਕਮੀਆਂ ਸੀਗੀਆਂ। ਫਿਰ ਬਾਅਦ ਵਿੱਚ ਉਹ ਪਰਿਵਾਰ ਵੀ ਸਾਹਮਣੇ ਆਉਂਦਾ ਹੈ। ਉਸ ਤੋਂ ਬਾਅਦ ਪਾਸਟਰ ਬਜਿੰਦਰ ਹੋਰਾਂ ਦੀ ਹੋਰ ਕਈ ਵੀਡੀਓਜ਼ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਫਿਰ ਉਹ ਚੀਜ਼ਾਂ ਕਿੱਥੇ ਰਹਿ ਗਈਆਂ? ਉਹ ਚੀਜ਼ ਪਖੰਡਵਾਦ ਨਹੀਂ ਹੈ? ਉਹ ਚੀਜ਼ ਤੁਹਾਡੇ ਹਿਸਾਬ ਨਾਲ ਸਹੀ ਹੈ, ਟਰਾਇਲ ਹੈ ਤੇ ਉਸ ਚੀਜ਼ ਦੀ ਜਿਹੜੀ ਹੈਗੀ ਸੰਵਿਧਾਨ ਦੇ ਵਿੱਚ ਜਿਹੜੀ ਹੈਗੀ ਆਗਿਆ ਹੈਗੀ ਹੈ? ਤੁਹਾਡਾ ਕਹਿਣ ਦਾ ਮਤਲਬ ਹੈ?
ਹੁਣ ਤੁਸੀਂ ਜਿੰਨੀਆਂ ਗੱਲਾਂ ਕੀਤੀਆਂ ਆ, ਤੁਹਾਨੂੰ ਲੱਖਾਂ ਹੀ ਟੈਸਟਮਨੀਆਂ ਤੁਹਾਨੂੰ ਦੇ ਦਿੰਨੇ। ਜਿਹੜੇ ਕੈਂਸਰ ਤੋਂ ਪੀੜਤ ਸਨ ਉਹ ਠੀਕ, ਜਿਹੜੇ ਬੋਲ ਨਹੀਂ ਸਕਦੇ।
ਫਿਰ ਜਿਹੜੇ ਇਹ ਲੋਕ
ਮੈਂ ਜਿਹੜੀ ਗੱਲ ਹੁਣ ਤੁਸੀਂ ਜਵਾਬ ਜ਼ਿਆਦਾ ਤੁਸੀਂ ਮੇਰਾ ਇੰਨੀਆਂ ਗੱਲਾਂ ਕਰਨ ਤੋਂ ਬਾਅਦ ਤੁਹਾਡੇ ਕੋਲ ਜਵਾਬ ਲੈਣਾ ਬੜਾ ਮੁਸ਼ਕਲ ਹੋਇਆ ਆ।
ਮੇਰਾ ਸਵਾਲ ਸੁਣੋ।
ਕੀ ਗੱਲ ਹੋਈ ਕਿ ਤੁਹਾਡੀ ਗੱਲ ਦਾ ਲੱਗਦਾ ਮੈਂ ਕਾਊਂਟਰ ਬਿਆਨ ਦੇ ਰਿਹਾ ਆ ਜਾਂ ਜਵਾਬ ਦੇ ਰਿਹਾ ਆ। ਤੁਸੀਂ ਕਿੰਨਾ ਚਿਰ ਹੋਰ ਜਵਾਬ ਹੋਰ ਗੱਲ ਕਰ, ਪਹਿਲਾਂ ਇੱਕ ਵਾਰੀ ਪੂਰੀ ਤੁਸੀਂ ਪਹਿਲਾਂ ਤੁਸੀਂ ਪੂਰੀ ਤਰ੍ਹਾਂ ਗੱਲ ਕਰ ਲਓ, ਮੈਂ ਤੁਹਾਨੂੰ ਜਵਾਬ ਦਊਂ।
ਨਹੀਂ, ਤੁਸੀਂ ਟੈਸਟਮਨੀ ਦੀ ਗੱਲ ਕਰ ਰਹੇ ਹੋ। ਤੁਸੀਂ ਮੇਰਾ ਸਵਾਲ, ਤੁਸੀਂ ਕਹਿ ਰਹੇ ਹੋ
ਪਹਿਲਾਂ ਪੂਰਾ ਹੋਰ 2-4 ਮਿੰਟ ਹੋਰ ਗੱਲ ਕਰ ਲਓ।
ਕਿ ਇਹ ਚੀਜ਼ ਟੈਸਟਮਨੀਜ਼ ਹੈਗੀਆਂ ਨੇ, ਫਿਰ ਜੋ ਇਹ ਵੀਡੀਓ ਨਿਕਲ ਕੇ, ਮੇਰਾ ਹੁਣ ਇਹ ਸੁਣ ਲਓ ਸਵਾਲ, ਫਿਰ ਉਸ ਤੋਂ ਬਾਅਦ ਤੁਸੀਂ ਦੇ ਦਿਓ ਜਵਾਬ।
ਹੁਣ ਤੁਸੀਂ ਮੇਰੀ ਗੱਲ ਸੁਣੋ। ਅੱਛਾ, ਹੋਰ ਕਰੋ ਗੱਲ ਤੁਸੀਂ ਗੱਲ।
ਫਿਰ ਜੋ ਇਹ ਟੈਸਟਮਨੀਜ਼ ਜਿਹੜੀਆਂ ਪਹਿਲਾਂ ਹੁੰਦੀਆਂ ਨੇ, ਉਸ ਤੋਂ ਬਾਅਦ ਜੋ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਵੀ ਮੈਨੂਪੂਲੇਟਡ ਕੀਤਾ ਗਿਆ, ਫਿਰ ਉਹ ਚੀਜ਼ ਕਿਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਸਟੈਂਡ ਕਰਦੀ ਹੈ? ਤੁਹਾਡਾ ਇਹ ਬਿਆਨ ਨਾਲ ਦੇ ਨਾਲ ਦੀ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਪ੍ਰਸ਼ਨ ਨੂੰ ਸਹੀ ਕਰਿਆ ਕਰੋ। ਤੁਹਾਡਾ ਪ੍ਰਸ਼ਨ ਜਿਹੜਾ ਹੈ ਨਾ ਉਹ ਸਹੀ ਹੋਣਾ ਚਾਹੀਦਾ, ਉੱਤਰ ਫੇਰ ਮਿਲਦਾ ਆ।
ਮੇਰਾ ਸਵਾਲ ਬਹੁਤ ਸਹੀ ਹੈ, ਤੁਸੀਂ ਜਵਾਬ ਦਿਓ।
ਮੈਂ ਤੁਹਾਨੂੰ ਫੇਰ ਹੁਣ ਉਹਦਾ ਉੱਤਰ ਲੈ ਲਓ, ਠੀਕ ਆ।
ਹੂੰ
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜਾ ਮਸੀਹਤ ਆ ਉਹਦੇ ਵਿੱਚ ਕੋਈ ਛਲ ਫਰੇਬ ਨਹੀਂ।
ਹੂੰ ਹੂੰ
ਜਿਹੜੀ ਹੀਲਿੰਗ ਆ ਉਹ ਹੀਲਿੰਗ ਉਹੀ ਵਿਅਕਤੀ ਆਪਣੇ ਜੀਵਨ 'ਚ ਦੇਖਦਾ ਵੀ ਮੈਂ ਚੰਗਾ ਹੋਇਆ, ਕਿਉਂਕਿ ਇੱਕ ਕੋਈ ਟੈਸਟਮਨੀ ਥੋੜ੍ਹਾ ਆ।
ਹੂੰ
ਜਿਹਦਾ ਇੱਕ ਅੱਧੀ ਟੈਸਟਮਨੀ ਦੀ ਗੱਲ ਹੋਵੇ ਜਾਂ ਇੱਕ ਗਵਾਹੀ ਹੋਵੇ, ਇਹ 'ਚ ਤਾਂ ਲੱਖਾਂ ਲੋਕਾਂ ਨੇ ਆਪਣੇ ਜੀਵਨ ਦੇ ਬਾਰੇ ਆਪਣੇ ਗਵਾਹੀਆਂ ਦਿੱਤੀਆਂ ਵੀ ਮੇਰੀ ਦੇਖਣ ਸ਼ਕਤੀ ਜਿਹੜੀ ਮੇਰੀ ਉਹ ਮੈਨੂੰ ਆਈ, ਜਾਂ ਸੁਣਨ ਸ਼ਕਤੀ, ਬੋਲਣ ਸ਼ਕਤੀ, ਜਾਂ ਮੇਰਾ ਜੀਵਨ ਬਦਲ ਗਿਆ, ਮੇਰੀਆਂ ਸੋਚਾਂ ਵਿਚਾਰਾਂ ਬਦਲ ਗਏ। ਇੱਦਾਂ ਦੇ ਬਹੁਤ ਸਾਰੇ, ਕੋਈ ਨਵਾਂ ਨਹੀਂ ਹੈਗਾ। ਬਾਈਬਲ ਦੇ ਵਿੱਚ ਤਾਂ ਇਹ ਵੀ ਲਿਖਿਆ ਆ ਵੀ ਜੇ ਪ੍ਰਭੂ ਯਿਸੂ ਮਸੀਹ ਦੇ ਸਾਰੇ ਚਿੰਨ੍ਹ ਔਰ ਚਮਤਕਾਰ ਜਿਹੜੇ ਕੌਤਕ ਉਹਨਾਂ ਨੇ ਕੀਤੇ ਆ, ਤੇ ਜੇ ਉਹ ਸਾਰੇ ਲਿਖੇ ਜਾਂਦੇ, ਕਹਿੰਦਾ ਧਰਤੀ ਦੇ ਉੱਤੇ ਐਸੀ ਕੋਈ ਕਿਤਾਬ ਨਹੀਂ ਹੁੰਦੀ, ਮਤਲਬ ਰੱਖਣੀ ਮੁਸ਼ਕਲ ਹੋ ਜਾਂਦੀ। ਇਹ ਬਾਈਬਲ ਦੀਆਂ ਗੱਲਾਂ ਦਰਜ ਆ, ਠੀਕ ਆ।
ਹੂੰ
ਯਿਸੂ ਮਸੀਹ ਦੇ ਨਾਂ ਤੇ ਕੰਮ ਹੋ ਰਿਹਾ ਆ, ਕਿਸੇ ਜਾਂ ਪ੍ਰੋਫਿਟ ਜਾਂ ਕਿਸੇ ਅਪੋਸਟਲ ਜਾਂ ਕਿਸੇ ਪਾਸਟਰ ਦੇ ਨਾਂ ਤੇ ਕੰਮ ਨਹੀਂ ਹੋ ਰਿਹਾ। ਮੇਰੀ ਗੱਲ ਸੁਣੋ, ਇਹ ਪ੍ਰਭੂ ਯਿਸੂ ਮਸੀਹ ਦੇ ਜਿਹੜੇ ਉਹਨਾਂ ਦੇ ਵਚਨਾਂ ਦੇ ਰਾਹੀਂ, ਬਾਈਬਲ ਦੀਆਂ ਲਿਖਤਾਂ ਦੇ ਰਾਹੀਂ ਜਿਹੜਾ ਮਤਲਬ ਪਰਮੇਸ਼ਰ ਦਾ ਵਚਨ ਤੇ ਬਾਣੀ ਸੁਣਾਈ ਜਾਂਦੀ ਆ, ਲੋਕਾਂ ਨੂੰ ਬਾਣੀ ਦੇ ਨਾਲ ਆਰਾਮ ਮਿਲਦਾ ਆ, ਉਹਦੇ ਨਾਮ ਦੇ ਨਾਲ ਸਿਮਰਨ ਦੇ ਨਾਲ ਹੀ ਉਹਨਾਂ ਦੇ ਜਿਹੜੇ ਦੁੱਖ ਕੱਟੇ ਜਾਂਦੇ ਆ।
ਹੂੰ।
ਜੇ ਤੁਸੀਂ ਇਹ ਗੱਲ ਕਰੋ ਵੀ ਕਿਸੇ ਵਿਅਕਤੀ ਦੇ ਵਿਸ਼ੇਸ਼ ਤੌਰ ਤੇ ਵਿਅਕਤੀ ਆ, ਬਾਕੀ ਜਿਹੜੇ ਦਾਨ ਵਰਦਾਨ ਆ ਇਹ ਸਾਡਾ ਇੱਕ ਵੱਖਰਾ ਜਿਨ੍ਹਾਂ ਨੇ ਥਿਓਲੋਜੀਕਲ ਸਟੱਡੀ ਕੀਤੀ ਆ, ਜਿਨ੍ਹਾਂ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਦਾਨ ਵਰਦਾਨ ਜਿਹੜੇ ਹੁੰਦੇ ਆ ਉਹ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ।
ਅੱਛਾ, ਪਾਸਟਰ ਬਜਿੰਦਰ ਨੂੰ ਜੋ ਪਾਸਟਰ ਬਜਿੰਦਰ ਜੀ ਚਰਚ ਦੇ ਵਿੱਚ ਆਉਂਦੇ ਨੇ, ਉਹ ਲੋਕ ਕੀ ਸਮਝਦੇ ਨੇ?
ਤੁਸੀਂ ਆਪਣੇ ਲਾਦਾ ਦੇਖੋ, ਉਹ ਤਾਂ ਉਹਨਾਂ ਨੂੰ ਨਬੀ ਸਮਝਦੇ ਨੇ।
ਨਬੀ ਸਮਝਦੇ ਆ ਲੋਕ, ਸਮਝਦੇ ਨੇ ਉਹਨਾਂ ਨੂੰ ਨਬੀ।
ਹਾਂਜੀ, ਨਬੀ।
ਤੇ ਨਬੀ ਦਾ ਕੰਮ ਕੀ ਹੁੰਦਾ?
ਨਬੀ ਦਾ ਕੰਮ ਹੁੰਦਾ ਨਬੂਵਤ ਕਰਨਾ, ਭਵਿੱਖ ਬਾਰੇ ਦੱਸਣਾ।
ਭਵਿੱਖਬਾਣੀ ਦੱਸਣਾ, ਲੋਕਾਂ ਨੂੰ ਠੀਕ ਕਰਨਾ, ਇਹ ਤੁਸੀਂ ਮੰਨਦੇ ਹੋ?
ਨਹੀਂ ਦੇਖੋ, ਜਿਹੜਾ ਵਿਅਕਤੀ ਨਬੀ ਆ ਜਾਂ ਮੰਨ ਲਓ ਜੋ ਉਹਨਾਂ ਨੂੰ ਉਹਨਾਂ ਦੀ ਚਰਚ ਨੇ ਡੈਜ਼ਿਗਨੇਸ਼ਨ ਦਿੱਤੀ ਆ, ਜਾਂ ਮੰਨ ਲਓ ਉਹਨਾਂ ਨੂੰ ਇਹ ਮਹਿਸੂਸ ਹੋਇਆ ਵੀ ਪਰਮੇਸ਼ਰ ਨੇ ਮੈਨੂੰ ਨਬੂਵਤ ਕਰਨ ਦੇ ਲਈ ਖੜਾ ਕੀਤਾ ਆ, ਵੀ ਲੋਕਾਂ ਨੂੰ ਇਹ ਦੱਸਣ ਲਈ ਖੜਾ ਕੀਤਾ ਆ ਵੀ ਤੁਸੀਂ ਪਰਮੇਸ਼ਵਰ ਨਾਲ ਜੁੜੋ, ਪਾਪ ਤੋਂ ਦੂਰੀ ਬਣਾਓ। ਤੇ ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਆ, ਤੁਸੀਂ ਫੇਰ ਮੈਂ ਦੱਸਿਆ, ਮੈਂ ਤੁਹਾਡੇ ਨਾਲ ਅੱਜ ਮੇਰਾ ਵਿਸ਼ਾ ਜਿਹੜਾ ਨਾ, ਅੱਜ ਤੁਹਾਡੇ ਨਾਲ ਗੱਲ ਕਰਨ ਦਾ ਵਿਸ਼ਾ ਸੀ, ਤੁਸੀਂ ਮੇਰੇ ਨਾਲ ਕੇਸ ਦੇ ਸੰਬੰਧ 'ਚ ਗੱਲ ਕਰੋ।
ਫਿਰ ਜੋ ਵੀਡੀਓਜ਼ ਪਹਿਲਾਂ ਜੋ ਬਿਆਨ
ਇਹ ਕਿਸੇ ਦਿਨ ਵੱਖਰਾ ਪੋਡਕਾਸਟ ਪ੍ਰੋਗਰਾਮ ਕਰ ਲਿਓ ਮੇਰੇ ਨਾਲ, ਔਰ ਤੁਹਾਨੂੰ ਹੀਲਿੰਗ ਪਾਵਰ ਬਾਰੇ, ਤੁਹਾਨੂੰ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸਿਆ ਜਾਊਗਾ। ਦੋ ਤਿੰਨ ਕਲਾਸਾਂ ਸਾਡੇ ਨਾਲ ਲਾਇਓ ਔਰ ਜਿਹੜਾ ਤੁਸੀਂ ਸਾਡੇ ਸੈਮੀਨਾਰ ਦੇ ਵਿੱਚ ਆਇਓ, ਤੁਹਾਨੂੰ ਪ੍ਰੋਪਰ ਇਹ ਚੀਜ਼ ਬਾਰੇ ਜਾਣਕਾਰੀ ਦਿੱਤੀ ਜਾਏਗੀ ਵੀ ਜਿਹੜਾ ਪਰਮੇਸ਼ਰ ਹੈ ਇਨਵਿਜ਼ੀਬਲ ਹੈ, we cannot see but we can feel. ਅਸੀਂ ਉਹਨੂੰ ਦੇਖ ਨਹੀਂ ਸਕਦੇ, ਉਹਨੂੰ ਮਹਿਸੂਸ ਕਰ ਸਕਦੇ ਹਾਂ।
ਫਿਰ ਜੋ
He can do all things.
ਟੈਸਟਮਨੀਜ਼ ਜੋ ਹੁੰਦੀਆਂ ਨੇ, ਉਹ ਫਿਰ ਝੂਠੀਆਂ ਕਿਉਂ ਪਾਈਆਂ ਜਾ ਰਹੀਆਂ ਨੇ?
ਮੇਰੀ ਗੱਲ ਸੁਣੋ, ਉਹ ਬ੍ਰਦਰ, ਉਹ ਰੱਬ ਸਭ ਕੁਝ ਕਰ ਸਕਦਾ। ਤੂੰ ਤਾਂ ਰੱਬ ਨੂੰ ਆਪਣੀ ਸੋਚ ਦੇ ਮੁਤਾਬਕ ਸਮਝਦਾ ਵੀ ਰੱਬ ਲੱਗਦਾ ਆ ਵੀ ਤੇਰੀ ਸੋਚ ਦੇ ਮੁਤਾਬਕ ਆ। ਰੱਬ ਜਿਹੜਾ ਆ ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ। ਜਿਨ੍ਹਾਂ ਨੇ ਉਸ ਅਕਾਲ ਪੁਰਖ ਤੇ ਭਰੋਸਾ ਕੀਤਾ, ਜਿਨ੍ਹਾਂ ਨੇ ਬਾਣੀ ਤੇ ਭਰੋਸਾ ਕੀਤਾ, ਪ੍ਰਮਾਤਮਾ ਨਾਲ ਜੁੜੇ, ਉਹਨਾਂ ਨੇ ਪਰਮੇਸ਼ਰ ਦੇ ਕੰਮਾਂ ਨੂੰ ਦੇਖਿਆ, ਉਹਨਾਂ ਨੇ ਅਕਾਲ ਪੁਰਖ ਦੇ ਕੰਮਾਂ ਨੂੰ ਦੇਖਿਆ, ਆਪਣੇ ਜੀਵਨ ਦੇ ਵਿੱਚ ਦੇਖਿਆ। ਜਿਹੜਾ ਬਾਣੀ ਨਾਲ ਜੁੜ ਜਾਂਦਾ ਆ, ਅਕਾਲ ਪੁਰਖ ਨਾਲ ਜੁੜ ਜਾਂਦਾ, ਮਨੁੱਖਤਾ ਨਾਲ ਪਿਆਰ ਕਰਦਾ ਆ, ਈਰਖਾ, ਨਫ਼ਰਤ, ਵਿਰੋਧ ਚੋਂ ਬਾਹਰ ਨਿਕਲ ਜਾਂਦਾ ਆ, ਉਹ ਇਨਸਾਨੀਅਤ ਨਾਲ ਪਿਆਰ ਕਰਦਾ ਆ। ਉਹ ਨਾ ਤਾਂ ਧਰਮ ਦੇ ਚੱਕਰ 'ਚ ਪੈਂਦਾ ਆ, ਨਾ ਤਾਂ ਮਨੁੱਖ ਦੇ ਵੀ ਅੱਜ ਜਿਹੜਾ ਵੀ ਮਨੁੱਖ ਜਿਹੜਾ ਧਰਮਾਂ ਦੇ ਨਾਂ ਤੇ, ਜਾਤੀਆਂ ਦੇ ਨਾਂ ਤੇ, ਭਾਸ਼ਾ ਦੇ ਨਾਂ ਤੇ ਲੜ ਰਿਹਾ ਆ। ਜਿਹੜਾ ਵਿਅਕਤੀ ਰੱਬ ਨਾਲ ਜੁੜਿਆ ਹੈ ਨਾ, ਉਹ ਵਿਅਕਤੀ ਕਦੀ ਵੀ ਧਰਮ ਤੇ ਜਾਤੀ ਜਾਂ ਭਾਸ਼ਾ ਜਾਂ ਬੋਲੀ ਦੇ ਨਾਂ ਤੇ ਨਹੀਂ ਲੜਦਾ। ਉਹਨੂੰ ਪਤਾ ਆ ਡਿਸਕ੍ਰਿਮੀਨੇਸ਼ਨ ਹੁੰਦਾ ਆ, ਲੇਕਿਨ ਜਿਹੜਾ ਵਿਅਕਤੀ ਪ੍ਰਮਾਤਮਾ ਦੇ ਨਾਲ ਜੁੜਿਆ ਆ, ਉਹ ਤਾਂ ਮਨੁੱਖਤਾ ਨੂੰ ਪ੍ਰੇਮ ਦਾ ਪਾਠ ਪੜ੍ਹਾਉਂਦਾ ਆ। ਤੇ ਜਿਹੜੀਆਂ ਆਪਾਂ ਗੱਲਾਂ ਕਰੀਏ, ਜਿੰਨੀ ਮਰਜ਼ੀ ਇਸ ਗੱਲ ਨੂੰ ਗੱਲ ਆਪਾਂ ਕਰੀਏ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੈਂ ਕੇਸ ਦੇ ਸੰਬੰਧ ਦੇ ਵਿੱਚ ਅੱਜ ਤਾਂ ਤੁਸੀਂ ਮੈਂ ਤੁਹਾਡੇ ਪ੍ਰੋਗਰਾਮ ਦੇਖ ਰਿਹਾ ਸੀ,
ਮੈਂ ਤੁਹਾਡੇ ਕੇਸ ਦੇ ਉੱਪਰ ਹੀ ਗੱਲ ਕਰ ਰਿਹਾ ਹੈਗਾ ਮੈਂ। ਤੁਸੀਂ ਮੇਰਾ ਸਵਾਲ ਸੁਣੋ, ਮੇਰਾ ਸਵਾਲ ਹੁਣ ਤੁਸੀਂ ਸਵਾਲ ਵੀ ਸੁਣ ਲਿਆ,
ਸ਼ਾਇਦ ਉਹ ਕੇਸ ਦੇ ਉੱਤੇ ਤੁਸੀਂ ਜ਼ਿਆਦਾ ਕੇਸ ਦੇ ਉੱਤੇ ਜ਼ੋਰ ਨਹੀਂ ਦੇ ਰਹੇ, ਤੁਸੀਂ ਕੇਸ ਦੇ ਉੱਤੇ ਜ਼ੋਰ ਨਹੀਂ ਦੇ ਰਹੇ, ਜ਼ਿਆਦਾ ਇੱਧਰ ਉੱਧਰ ਦੀਆਂ ਗੱਲਾਂ ਤੇ ਜ਼ਿਆਦਾ ਜ਼ੋਰ ਦੇ ਰਹੇ। ਜਿਹਦਾ ਇੱਕ ਨਹੀਂ, ਮੈਂ ਸ਼ਾਇਦ ਤੁਸੀਂ ਹੈ ਨਾ ਤੁਹਾਨੂੰ ਅਜੇ ਹਾਂ ਲੋਕਾਂ, ਮੈਂ ਕਹਾ ਜੀ ਲੋਕਾਂ, ਮੈਂ ਕੇਸ ਨੂੰ ਲੈ ਕੇ ਜਾਊਂਗਾ, ਉਹਨਾਂ ਦੇ ਕੇਸ ਨੂੰ ਲੈ ਕੇ ਜਾਊਂਗਾ on merit.
ਕੋਈ ਇੱਧਰ ਉੱਧਰ ਦੀਆਂ ਗੱਲਾਂ ਨਹੀਂ। ਤੁਸੀਂ ਕਿਹਾ ਕਿ ਲੋਕਾਂ ਦੀ ਅਦਾਲਤ ਦੇ ਵਿੱਚ ਮੈਂ ਸਾਰਾ ਕੁਝ ਲੈ ਕੇ ਜਾਊਂਗਾ, ਫਿਰ ਲੋਕਾਂ ਦੀ ਅਦਾਲਤ ਦੇ ਵਿੱਚੋਂ ਸਵਾਲ ਵੀ ਲੈ ਲਓ। ਤੇ ਉਸ ਕੇਸ ਦੇ ਵਿੱਚੋਂ ਹੀ ਸਵਾਲ ਨੇ, case ਦੇ ਵਿੱਚੋਂ ਹੀ ਸਵਾਲ ਨੇ,
Please brother, try to understand me. ਉਹਨਾਂ ਦੇ ਔਨ ਮੈਰਿਟ ਜਿਹੜਾ ਕੇਸ ਆ, ਉਹਦੇ ਸਬੰਧ ਦੇ ਵਿੱਚ ਹੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਆ।
ਤੇ ਫਿਰ ਕੇਸ ਦੇ ਸੰਬੰਧ ਦੇ ਵਿੱਚ ਹੀ ਸਵਾਲ ਹੈਗਾ।
ਨਹੀਂ ਕੇਸ ਨਹੀਂ, ਇਸ ਕੇਸ, ਮੇਰੀ ਗੱਲ ਸੁਣੋ,
ਲੋਕ ਜੋ ਤੁਸੀਂ ਲੋਕ ਮੇਰੇ ਲੋਕ ਜੋ ਪਾਸਟਰ ਬਜਿੰਦਰ ਨੇ ਕੀਤਾ, ਉਹ ਤੁਹਾਡੇ ਹਿਸਾਬ ਨਾਲ ਠੀਕ ਹੈ?
ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਇਹ ਦੱਸੋ, ਜਿਹੜਾ ਇੱਥੇ ਸਾਡੇ ਜਿਹੜੇ ਜਲੰਧਰ ਦੇ ਵਿੱਚ ਹੋਰ ਵੀ ਚਰਚਾ, ਨਰੂਲਾ ਚਰਚ ਆ, ਕੀ ਤੁਹਾਨੂੰ ਲੱਗਦਾ ਉੱਥੇ ਪਖੰਡ ਹੁੰਦਾ ਆ?
ਨਹੀਂ, ਇਸ ਸਵਾਲ ਦਾ ਜਵਾਬ ਦਿਓ। ਪਾਸਟਰ ਬਜਿੰਦਰ ਨੇ ਜੋ ਕੀਤਾ ਉਹ ਠੀਕ ਹੈ? ਨਹੀਂ, ਤੁਸੀਂ ਸਵਾਲ ਦਾ ਜਵਾਬ ਨਹੀਂ ਦੇ ਰਹੇ, ਜਵਾਬ ਦਿਓ।
ਤੁਸੀਂ ਦੱਸੋ ਮੈਨੂੰ।
ਮੈਂ ਕਿਸੇ ਤਰੀਕੇ ਨਾਲ ਹਾਂ ਨਹੀਂ ਭਰ ਸਕਦਾ। ਜੋ ਲੋਕਾਂ ਸਾਹਮਣੇ ਹੋਵੇਗਾ ਉਸ ਦੇ ਉੱਤੇ ਜਵਾਬ ਹੈ।
ਹਾਂਜੀ, ਤੁਹਾਨੂੰ ਇਹ ਤੁਸੀਂ ਦਿਖਾਉਣਾ ਆ, ਤੁਹਾਨੂੰ ਲੱਗਦਾ ਨਰੂਲਾ ਮਿਨਿਸਟਰੀ ਦੇ ਵਿੱਚ ਪਖੰਡ ਹੁੰਦਾ ਆ? ਰਮਨ ਹੰਸ ਮਿਨਿਸਟਰੀ 'ਚ ਪਖੰਡ ਹੁੰਦਾ ਆ?
ਇਹ ਤੁਸੀਂ ਕਹਿ ਰਹੇ ਹੋ, ਇਹ ਤੁਸੀਂ ਕਹਿ ਰਹੇ ਹੋ, ਇਹ ਤੁਸੀਂ ਕਹਿ ਰਹੇ ਹੋ।
ਸੁਖਪਾਲ ਰਾਣਾ ਮਿਨਿਸਟਰੀ 'ਚ ਪਖੰਡ ਹੁੰਦਾ ਆ? ਮੈਂ ਨਹੀਂ ਕਹਿ ਰਿਹਾ, ਇਹ ਤੁਹਾਡੇ ਜਵਾਬ ਆ ਜਿਹੜੇ ਬਹੁਤ ਸਾਰੇ ਇਦਾਂ ਦੇ comments ਆਉਂਦੇ ਰਹਿੰਦੇ।
ਮੇਰਾ ਜਵਾਬ ਨਹੀਂ, ਇਹ ਤੁਹਾਡੇ ਸਵਾਲ ਨੇ।
ਇਹ ਬਹੁਤ ਸਾਰੇ ਜਿਹੜੇ ਬਹੁਤ ਸਾਰੇ comments ਅਸੀਂ ਆਮ ਲੋਕਾਂ ਦੇ ਵਿੱਚ ਸੁਣਦੇ ਆ, ਦੇਖਦੇ ਆ। ਤੁਹਾਡੇ ਚੈਨਲ ਹੋਰ ਦੇਖੋ ਆਉਣੇ ਸ਼ੁਰੂ ਹੋ ਜਾਣੇ, ਤੁਹਾਡੀ ਵੀਡੀਓ ਥੱਲੇ ਮੈਂ comments ਤੁਹਾਨੂੰ ਦਿਖਾ ਦੂੰਗਾ। ਬਹੁਤ ਸਾਰੀਆਂ ਜਿਹੜੀਆਂ ਵੀਡੀਓ ਆਉਣੀਆਂ ਸ਼ੁਰੂ ਹੋ ਗਈਆਂ। ਜਿਹੜਾ ਪਰਮੇਸ਼ਵਰ ਦਾ ਨਾਲ ਜੁੜਿਆ ਹੈ, ਮੈਂ ਤੁਹਾਨੂੰ ਦੱਸਿਆ, ਅਸੀਂ ਹੈ ਨਾ ਧਰਮਾਂ ਨੂੰ ਅੱਡੋ ਪਾੜ ਨਾ ਖੜੀਏ, ਜਿਹੜਾ ਧਰਮਾਂ ਦੇ ਵਿੱਚ ਭਾਈਚਾਰੀ ਸਾਂਝ ਬਣਾ ਕੇ ਰੱਖੀਏ। ਜਿੱਦਾਂ ਅੱਜ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ, ਕ੍ਰਿਸਚੀਅਨ ਭਾਈਚਾਰਾ, ਇਹਦੇ ਵਿੱਚ ਪ੍ਰੇਮ ਪਿਆਰ ਦਾ ਮੈਸੇਜ ਦਈਏ, ਜੋ ਮੀਡੀਆ ਦਾ ਕੰਮ ਆ।
ਤੁਸੀਂ ਸਵਾਲ, ਮੇਰਾ ਜੋ ਸਵਾਲ ਸੀਗਾ ਉਸ ਸਵਾਲ ਦਾ ਜਵਾਬ ਹੀ ਨਹੀਂ ਦੇ ਰਹੇ, ਤੁਸੀਂ ਗੱਲ ਘੁਮਾ ਰਹੇ ਹੋ।
ਮੀਡੀਆ ਦਾ ਕੰਮ ਇਹ ਨਹੀਂ ਜ਼ਿਆਦਾ।
ਮੇਰਾ ਸਵਾਲ ਸਿੱਧਾ ਹੈਗਾ ਹੈ ਕਿ ਬਈ ਪਾਸਟਰ ਬਜਿੰਦਰ ਨੇ ਜੋ ਚੀਜ਼ ਕੀਤਾ ਉਹ ਠੀਕ ਹੈ?
ਕਿਹੜੀ ਗੱਲ ਕਮਾ,
ਫਿਰ ਜੋ ਉਹਨਾਂ ਦੇ ਉੱਪਰ ਇਲਜ਼ਾਮ ਲੱਗੇ, ਜੋ ਲੜਕੀ ਵੱਲੋਂ ਇਲਜ਼ਾਮ ਲਾਏ, ਉਹ ਝੂਠੇ ਨੇ ਇਲਜ਼ਾਮ?
ਕਿਹੜਾ ਕੀ ਕੀਤਾ, ਕਿਹੜਾ ਇਲਜ਼ਾਮ ਲੱਗੇ, ਕਿਹੜੇ ਇਲਜ਼ਾਮ ਲੱਗੇ, ਕਿਹੜੇ ਇਲਜ਼ਾਮ ਲੱਗੇ,
ਜਬਰ ਜਨਾਹ ਦੇ ਜੋ ਇਲਜ਼ਾਮ ਲੱਗੇ ਉਹ ਲੜਕੀ ਵੱਲੋਂ ਝੂਠ ਨੇ?
ਕਿਹੜੇ ਕਿਹੜੇ ਬ੍ਰਦਰ ਜੀ, ਜਿਹੜੇ ਕੋਰਟ ਕੇਸ ਦੀ ਗੱਲ ਤੁਸੀਂ ਕਰਦੇ ਹੋ?
ਜੋ ਜਬਰ ਜਨਾਹ ਦੇ, ਹਾਂ,
ਦੇਖੋ ਜੀ, ਉਹਦੇ ਵਿੱਚ ਮੈਂ ਔਨ ਮੈਰਿਟ ਜਿਹੜਾ ਫੈਸਲਾ ਨਹੀਂ ਹੋਇਆ ਔਰ ਜਿਹੜੇ ਸਬੂਤਾਂ ਦੇ ਆਧਾਰ ਤੇ ਫੈਸਲਾ ਨਹੀਂ ਹੋਇਆ, ਔਰ ਜਲਦੀ ਜਦ ਮੇਰੇ ਆਰਡਰਾਂ ਦੀ ਕਾਪੀ ਮੇਰੇ ਹੱਥ ਆਏਗੀ।
ਤੁਸੀਂ ਲੜਕੀ ਨੂੰ ਗਲਤ ਮੰਨਦੇ ਹੋ।
ਮੇਰੀ ਗੱਲ ਸੁਣੋ, ਮੈਂ ਲੜਕੀ ਨੂੰ ਕਿਵੇਂ, ਮੈਂ ਤਾਂ ਜੋ ਔਨ ਮੈਰਿਟ ਜਿਹੜਾ ਫੈਸਲਾ ਆਇਆ, ਸਬੂਤਾਂ ਦੇ ਆਧਾਰ ਤੇ ਫੈਸਲੇ ਹੁੰਦੇ ਆ ਕੋਰਟਾਂ ਦੇ ਵਿੱਚ ਜਿਹੜੇ ਆ ਨਾ।
ਚਲੋ ਫਿਰ ਇੱਕ ਸਬੂਤ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਪਾਸਟਰ ਬਜਿੰਦਰ ਹੋਰੀ ਸੀਸੀਟੀਵੀ ਵੀਡੀਓਜ਼ ਵਾਇਰਲ ਹੋ ਰਹੀ, ਉਹਦੇ ਬਾਅਦ ਕੁੱਟ ਰਹੇ ਨੇ। ਲੋਕ ਉਹਨਾਂ ਨੂੰ ਭਗਵਾਨ ਮੰਨਦੇ ਨੇ, ਲੋਕ ਉਹਨਾਂ ਨੂੰ ਪ੍ਰਭੂ ਦਾ ਦਾਸ ਮੰਨਦੇ ਨੇ, ਫਿਰ ਦਾਸ ਕੁੱਟ ਕਿਉਂ ਰਿਹਾ ਲੋਕਾਂ ਨੂੰ?
ਦੇਖੋ ਜੀ, ਉਹ ਜਿਹੜੀ
ਉਸ ਚੀਜ਼ ਨੂੰ ਤੁਸੀਂ ਹੁਣ ਉਸ ਚੀਜ਼ ਨੂੰ ਡਿਨਾਈ ਜੇਕਰ ਕਰ ਰਹੇ ਹੋ ਫਿਰ ਤਾਂ ਮੈਨੂੰ ਲੱਗਦਾ ਤੁਸੀਂ
ਤੁਸੀਂ ਮੇਰੀ ਗੱਲ ਸੁਣੋ ਬ੍ਰਦਰ ਜੀ, ਉਹਦੇ ਲਈ SIT ਬੈਠੀ ਆ, ਉਹ SIT ਦਾ ਜਲਦੀ ਫੈਸਲਾ ਆ ਜਾਏਗਾ।
ਹੁਣ ਤੁਸੀਂ ਸਿੱਟ ਵੱਲ ਚੱਲ ਗਏ, ਤੁਹਾਡੇ ਸਾਹਮਣੇ ਵੀ ਸਾਰੀ ਚੀਜ਼ ਹੈ ਤੁਹਾਡੇ ਸਾਹਮਣੇ, ਤੁਸੀਂ ਉੱਤੇ ਜਵਾਬ ਦਿਓ।
ਨਹੀਂ ਹੁਣ ਜਦੋਂ ਕੀ ਮੈਂ ਜਵਾਬ ਦੇਵਾਂ? ਜਦੋਂ ਮੈਂ ਤੁਹਾਨੂੰ ਦੱਸਿਆ, ਜਦੋਂ ਉਹਦੇ ਵਿੱਚ ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਆਪਣੀ ਸੈੱਟ ਦੀ ਰਿਪੋਰਟ ਅੱਗੇ ਲਾਏਗਾ, SIT ਬੈਠੀ ਆ।
ਠੀਕ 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 ਹੈ, ਗਲਤ ਹੈ? ਠੀਕ ਹੈ, ਗਲਤ ਹੈ?
ਮੈਂ ਉਸ ਤੋਂ ਪਹਿਲਾਂ ਕਦਾ ਮੈਂ ਇਨਵੈਸਟੀਗੇਸ਼ਨ ਕਰ ਰਿਹਾ, ਮੈਂ ਇਨਵੈਸਟੀਗੇਸ਼ਨ ਆਫੀਸਰ ਆ, ਉਹ ਦੇਖੇਗਾ ਕੀ ਆ ਇਹ ਵੀਡੀਓ, ਕੀ ਆ, ਕੀ ਅਸਲ ਸੱਚਾਈ ਆ, ਕੀ ਬਿਆਨ ਆ, ਠੀਕ ਆ। ਉਹ ਤਾਂ ਮੈਂ ਤੁਹਾਨੂੰ ਦੱਸਣਾ, ਮੈਂ ਜਿਹੜੀ ਤੁਹਾਨੂੰ ਵੀਡੀਓ ਇਹਨਾਂ ਦਾ ਜਿਹੜੇ ਵੀਡੀਓ ਆ ਉਹਨੂੰ ਨਹੀਂ ਆਧਾਰ ਮੰਨਿਆ ਜਾਂਦਾ, ਕੱਲਾ ਵੀਡੀਓ ਦੇ ਆਧਾਰ ਤੇ ਨਹੀਂ ਗੱਲਾਂ ਹੁੰਦੀਆਂ।
ਸਭ ਕੁਝ ਸਾਹਮਣੇ ਹੈ ਵੀਡੀਓ ਦੇ ਵਿੱਚ, ਤੁਸੀਂ ਕਹਿ ਰਹੇ ਹੋ ਹੱਲੇ ਵੀ ਉਹ ਚੀਜ਼, ਮਤਲਬ ਉਹ ਚੀਜ਼ ਝੂਠ ਹੈ ਤੁਹਾਡੇ ਕਹਿਣ ਦਾ ਮਤਲਬ।
ਜਿਹੜੇ ਸੈੱਟ ਬਣੇਗਾ, SIT ਬਣੇਗੀ, ਉਹਦੀ ਪ੍ਰੋਪਰ ਜਾਂਚ ਹੋਏਗੀ, ਉਹ ਪ੍ਰੋਪਰ ਜਾਂਚ ਤੋਂ ਬਾਅਦ ਹੀ ਬ੍ਰਦਰ ਮੇਰੀ ਗੱਲ
ਤੁਸੀਂ ਪਾਸਟਰ ਬਜਿੰਦਰ ਹੋਰਾਂ ਦੀ ਸਾਈਡ ਇੰਨੀ ਲੈ ਰਹੇ ਹੋ ਕਿ ਜੋ ਚੀਜ਼ ਸੱਚੀ ਹੈ ਉਸ ਚੀਜ਼ ਨੂੰ ਵੀ ਤੁਸੀਂ ਝੂਠ ਕਹਿ ਰਹੇ ਹੋ।
ਓਹੋ ਮੈਂ ਗੱਲ ਸੁਣੀ, ਮੇਰੇ ਸਾਰੇ ਭੈਣ ਭਰਾ ਹੀ ਆ, ਉਹ ਵੀ ਸਾਰੇ ਮੇਰੇ ਭੈਣ ਭਰਾ ਆ। ਜੇ ਉਹ ਕਹਿਣ ਵੀ ਸਾਡਾ ਜਿਹੜਾ ਔਨ ਮੈਰਿਟ ਜਿਹੜਾ ਸਾਡੇ ਨਾਲ ਵੀ ਨਿਆਂ ਮਿਲਣਾ ਚਾਹੀਦਾ, ਮੈਂ ਉਹਨਾਂ ਦੇ ਨਾਲ ਵੀ ਆ। ਇਹ ਸੁਣੋ
ਤੇ ਲੜਕੀ ਦੇ ਨਾਲ ਕਿਉਂ ਨਹੀਂ ਖੜੇ ਹੋਏ ਜਿਸ ਵੱਲੋਂ ਜਿਹੜੀ ਉਹ ਪਾਸਟਰ ਦੇ ਉੱਪਰ FIR ਕਰਾਈ ਗਈ?
ਕਿਹੜੀ,
ਹਾਲਾਂਕਿ ਜਿਸ ਦੇ ਨਾਲ ਕੁੱਟਮਾਰ ਹੋਈ, ਲੜਕੀ ਦੇ ਉੱਪਰ ਸਿੱਟਿਆ ਗਿਆ।
ਦੇਖੋ ਜੀ, ਮੈਂ ਹਲੇ ਮੇਰੇ ਤੱਕ ਤਾਂ ਕਿਸੇ ਨੇ ਪਹੁੰਚ ਨਹੀਂ ਕੀਤੀ, ਔਰ ਜਿਨ੍ਹਾਂ ਜਿਨ੍ਹਾਂ ਨੇ ਕਿ ਪਹੁੰਚ ਕੀਤੀ ਆ, ਜਾਂ ਮੰਨ ਲਓ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਕੁਝ ਅਧਿਕਾਰੀਆਂ ਨੇ, ਮੇਰੇ ਜਿਹੜੇ ਉਹਨਾਂ ਦੇ ਮੈਂਬਰ ਸਾਹਿਬਾਨ ਆ, ਉਹਨਾਂ ਦੀ ਐਡਵਾਈਜ਼ਰੀ ਕਮੇਟੀ ਆ, ਉਹ ਜਦੋਂ ਸਾਡੇ ਨਾਲ ਗੱਲ ਕਰਦੀ ਆ ਤੇ ਮੈਂ ਉਹਨਾਂ ਨਾਲ ਲੀਗਲ ਤੌਰ ਤੇ ਉਹਨਾਂ ਨੂੰ ਜਿਹੜਾ ਐਡਵਾਈਸ ਦਿੰਦਾ ਆ ਵੀ ਜਿਹੜਾ ਆ ਕੋਈ ਵੀ ਚੀਜ਼ ਹੋਵੇ ਸੱਚ ਨੂੰ ਅੱਗੇ ਆਉਣਾ ਚਾਹੀਦਾ। ਦੇਖੋ ਮੀਡੀਆ ਦਾ ਕੰਮ ਵੀ ਆ ਸੱਚ ਅੱਗੇ ਆਵੇ, ਇਹਦਾ ਝੂਠ ਨੂੰ ਐਵੇਂ ਨਾ ਬੜਾਵਾ ਨਾ ਦਿੱਤਾ ਜਾਵੇ।
ਇੱਕ ਕੇਸ ਹੋਵੇ ਤਾਂ ਲੋਕੀ ਕਹਿਣ ਕਿ ਬਈ ਸੱਚ ਨੂੰ ਅੱਗੇ ਆਉਣਾ ਚਾਹੀਦਾ ਹੈ।
ਤੁਸੀਂ ਕਿੰਨੇ ਕੇਸ, ਕਿੱਦਾਂ ਕੇਸ ਹੋਏ, ਕਿੱਦਾਂ ਕੇਸ ਹੋਏ, ਇਹ ਕਿੱਦਾਂ ਕੇਸ ਹੋਏ?
ਤਿੰਨ ਤਿੰਨ ਕੇਸ ਹੋ ਗਏ, ਇੱਕ ਪੁਰਾਣਾ ਕੇਸ ਜਿਸ ਦੇ ਉੱਪਰ ਸਜ਼ਾ ਹੋਈ ਹੈ। ਮੇਰਾ ਸਵਾਲ ਸੁਣੋ, ਪਹਿਲਾ ਪੁਰਾਣਾ ਕੇਸ ਜਿਹਦੇ ਵਿੱਚ ਸਜ਼ਾ ਹੋਈ, ਉਸ ਤੋਂ ਬਾਅਦ ਰੀਸੈਂਟ ਹਾਲ ਹੀ ਦੇ ਵਿੱਚ ਇੱਕ ਲੜਕੀ ਮੋਹਾਲੀ ਵਾਲੀ, ਉਸਨੇ ਜਿਹੜਾ ਹੈ ਉਹ ਪਾਸਟਰ ਬਜਿੰਦਰ ਦੇ ਉੱਪਰ ਇਲਜ਼ਾਮ ਲਗਾਏ, ਉਸ ਦੇ ਉੱਪਰ ਵੀ FIR ਹੋਈ।
ਹਾਂਜੀ,
ਤੀਸਰਾ ਕੇਸ ਸੀਸੀਟੀਵੀ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ।
ਹੁਣ ਤੁਸੀਂ ਆਪਣੇ ਚੈਨਲ ਤੇ ਦਿਖਾਇਓ, ਤੁਸੀਂ
ਫਿਰ ਉਸ ਚੀਜ਼ ਨੂੰ ਤੁਸੀਂ ਕਹਿ ਰਹੇ ਹੋ ਕਿ ਇੱਕ ਚੀਜ਼ ਹੋਵੇ ਤਾਂ ਲੋਕ ਮੰਨੇ, ਤਿੰਨ ਤਿੰਨ ਚਾਰ ਚਾਰ ਚੀਜ਼ਾਂ।
ਆਪਣੇ ਚੈਨਲ ਤੇ ਦਿਖਾਉਣੀਆਂ ਗੱਲਾਂ। ਇਹ ਦੋਨੇ ਕੇਸ ਜਿਹੜੇ ਆ ਕਿਹੜੇ ਮੰਥ ਦੇ ਵਿੱਚ ਹੁੰਦੇ ਆ, ਪ੍ਰੋਪਰ ਸਟੱਡੀ ਪਤਾ ਤੁਹਾਨੂੰ?
ਇਹ ਕਿਹੜੇ ਕਿਹੜੇ ਮਹੀਨੇ ਦੇ ਕੇਸ ਆ ਇਹ?
ਜਿਹੜੇ ਮਰਜ਼ੀ ਮਹੀਨੇ ਦੇ ਹੁਣ ਵਾਇਰਲ ਤਾਂ ਹੁਣ ਹੋ ਰਹੇ ਆ।
ਨਹੀਂ ਨਹੀਂ, ਫਿਰ ਤੁਹਾਨੂੰ ਜਾਣਕਾਰੀ ਨਹੀਂ ਬ੍ਰਦਰ, ਤੂੰ ਐਵੇਂ ਗੱਲਾਂ ਕਰੀ ਜਾਂਦਾ ਜਦੋਂ ਜਾਣਕਾਰੀ ਨਹੀਂ।
ਜੋ ਚੀਜ਼ਾਂ ਬਾਹਰ ਨਿਕਲ ਕੇ ਆਣਗੀਆਂ, ਜੋ ਚੀਜ਼ਾਂ ਬਾਹਰ ਨਿਕਲ ਕੇ ਆਉਣਗੀਆਂ, ਉਹਦਾ ਸਵਾਲ ਤਾਂ ਉਸੇ ਦਿਨ ਹੋਵੇਗਾ।
ਬਾਹਰ ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਦੱਸਦਾ, ਜਦੋਂ ਪ੍ਰੋਪਰ ਜਾਣਕਾਰੀ ਨਾ ਹੋਵੇ ਤੇ ਸਵਾਲ ਕਰਨ ਦੇ ਲੋਕ ਪਹਿਲਾਂ ਪ੍ਰੋਪਰ ਸਟੱਡੀ।
ਉਸ ਚੀਜ਼ ਨੂੰ ਦਬਾਈਆਂ ਵੀ ਜਾਂਦੀਆਂ ਹੈ, ਲੁਕਾਇਆ ਵੀ ਜਾਂਦਾ ਹੈ।
ਨਹੀਂ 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 ਨਹੀਂ, ਇਹ ਮੇਰੀ ਗੱਲ ਸੁਣ, ਉਹ ਸੱਚ ਆਉਣ ਨੂੰ ਬ੍ਰਦਰ ਪਹਿਲਾਂ ਉਹਨੂੰ ਦੇਖ, ਇਹ 2 ਮਹੀਨੇ ਕਿਉਂ ਹੋਏ?
ਸੱਚ ਬਾਹਰ ਆਉਣ ਨੂੰ ਸਮਾਂ ਤਾਂ ਲੱਗਦਾ ਹੀ ਹੈ।
ਜਦੋਂ ਕੇਸ ਦੀ ਜੱਜਮੈਂਟ ਆਉਣ ਵਾਲੀ ਆ, ਉਸ ਕੇਸ ਦੀ ਜੱਜਮੈਂਟ ਦੇ ਉੱਤੇ ਬੁਰਾ ਪ੍ਰਭਾਵ ਪਾਉਣ ਦੇ ਲਈ ਹੀ ਇਹਨੂੰ ਜਿਹੜਾ ਇਹ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਲਈ ਤਾਂ ਸਾਰੀ ਇਹ ਖੇਡ ਖੇਡੀ ਗਈ ਆ।
ਕੌਣ ਖੇਡ ਰਿਹਾ ਖੇਡ?
ਤੇ ਜੋ ਪਹਿਲਾਂ ਮੈਨੂੰ ਦੱਸੋ ਇਹ ਵੀਡੀਓ ਕਿਹੜੇ ਮਹੀਨੇ ਦੀਆਂ ਆ? ਜੇ ਥੱਪੜ ਮਾਰਨ ਨਾਲ ਕਿਹੜੇ ਮਹੀਨੇ ਦੀ ਵੀਡੀਓ ਆ? ਕਿਹੜੇ ਮਹੀਨੇ ਦੀ ਵੀਡੀਓ ਭਰਾ?
ਤੁਹਾਨੂੰ ਜ਼ਿਆਦਾ ਪਤਾ ਹੋਵੇਗਾ, ਹੁਣ ਮੈਨੂੰ ਤਾਂ ਹੁਣ ਲੱਗ ਰਿਹਾ ਵਾਇਰਲ ਹੋ ਰਹੀ ਹੈ।
ਤੇ ਫਿਰ ਭਰਾ ਫਿਰ ਬਸ ਇਹੀ ਤਾਂ ਗੱਲਾਂ ਹੈ ਹਨਾ, ਕਿਉਂਕਿ ਇਹ ਵੀਡੀਓ ਉਦੋਂ ਹੀ ਅਪਲੋਡ ਕੀਤੀਆਂ ਜਾਣੀਆਂ ਸੀ ਜਾਂ ਉਹ ਚੀਜ਼ਾਂ ਉਦੋਂ ਹੀ ਅਪਲੋਡ ਕੀਤੀਆਂ ਜਾਣੀਆਂ ਸੀ ਜਦੋਂ ਉਹਨਾਂ ਦੀ ਜੱਜਮੈਂਟ ਆਉਣ ਵਾਲੀ ਆ। ਕਿਉਂਕਿ ਮੈਂ 2 ਮਹੀਨਿਆਂ ਤੋਂ ਇਹ ਗੱਲ ਕਹਿ ਰਿਹਾ ਆ, ਉਹਨਾਂ ਦੀ ਜੱਜਮੈਂਟ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਕੇਸ ਦੇ ਉੱਤੇ ਇੰਨਾ ਬੁਰਾ ਪ੍ਰਭਾਵ ਪਾਇਆ ਜਾਏਗਾ, ਉਹਨਾਂ ਦੇ ਕੇਸ ਨੂੰ ਇੱਕ ਮੀਡੀਆ ਟ੍ਰਾਇਲ ਬਣਾ ਦਿੱਤਾ ਜਾਏਗਾ ਵੀ ਜਿਹੜਾ ਜੱਜਮੈਂਟ ਦੇ ਉੱਤੇ ਬੁਰਾ ਪ੍ਰਭਾਵ ਪੈ ਸਕੇ। ਤੇ ਉਹ ਦੇਖਣ ਨੂੰ ਮਿਲਿਆ, ਬੁਰਾ ਪ੍ਰਭਾਵ ਪਿਆ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਮੀਡੀਆ ਦੇ ਟ੍ਰਾਇਲ ਦੇ ਨਾਲ, ਮੀਡੀਆ ਦੇ ਟ੍ਰਾਇਲ ਦੇ ਨਾਲ ਇਹ ਜੱਜ।
ਭਾਜੀ ਕਿਹੜੇ ਮਹੀਨੇ ਦੀਆਂ? ਪਹਿਲਾਂ ਮੈਂ ਜਲਦੀ ਤੁਹਾਡੇ ਚੈਨਲ ਦੇ ਅੱਗੇ ਡਿਸਕਲੋਜ਼ ਕਰੂੰਗਾ, ਹਰ ਇੱਕ ਚੀਜ਼ ਦਾ ਜਵਾਬ ਦਊਂਗਾ, ਪੀਸੀ ਕਰਾਂਗਾ ਔਰ ਤੁਸੀਂ ਆਪਣੇ ਜਵਾਬ ਆਪਣੇ ਸਾਰੇ ਰੱਖਿਓ, ਹਰ ਇੱਕ ਗੱਲ ਦਾ ਜਵਾਬ ਮਿਲੇਗਾ।